ਇੱਧਰ ਨੂੰ ਸਿੱਧਾ ਬਹਾਵਲ ਨਗਰ ਹੈ ਇਹ, ਤੇ ਸਾਹਮਣੇ ਵਾਲ ਨੂੰ ਬਹਾਵਲਪੁਰ, ਬਹਾਵਲ ਨਗਰ ਤੋਂ ਬਹਾਵਲਪੁਰ ਰੋਡ ਜਾਂਦਾ ਇਹ ਸਿੱਧੇ ਦਾ ਸਿੱਧਾ।
ਹਾਂਜੀ। ਹਾਂਜੀ।
ਤੇ ਬਾਕੀ ਐਕਸਪਲੋਰ ਕਰਦੇ ਜਾ ਰਹੇ ਹਾਂ, ਹੌਲੀ ਹੌਲੀ ਚੀਜ਼ਾਂ ਨੂੰ ਦੇਖਦੇ ਜਾਂਦੇ ਹਾਂ ਜਿੱਥੇ ਜੀ ਕਰਦਾ। ਲੈ ਹੁਣ ਤੁਹਾਨੂੰ ਮੈਂ ਢਾਬਾ ਦਿਖਾਦਾ, ਤੁਹਾਨੂੰ ਸੇਮ ਵਾਈਬ ਆਉਂਦੀ ਹੈ, ਸੇਮ ਤਾਰ ਭਾਵੇਂ ਵਿੱਚ ਲੱਗੀ ਹੋਈ ਹੈ, ਜਿਵੇਂ ਰਾਜਸਥਾਨ 'ਚ ਫਿਰਦੇ ਹੁੰਦੇ ਆ ਉਹੀ ਕੁਛ ਹੈ, ਰਾਜਸਥਾਨ ਵਾਲੀ ਟੱਚ ਹੈ ਆਪਣਾ ਬਿਲਕੁਲ। ਤੇ ਇੱਧਰ ਦੇਖੋ, ਸਾਹਮਣੇ ਦੇਖੋਗੇ ਇਹ ਢਾਬੇ ਸਾਰੇ ਇੱਥੇ ਦੇ ਇਦਾਂ ਦੇ ਮਿਲਣੇ ਆਪਾਂ ਨੂੰ ਦੇਸੀ।
ਹਾਂਜੀ, ਇੱਥੇ ਦੇਸੀ ਢਾਬੇ ਆ ਜੀ। ਚੋਲਿਸਤਾਨ 'ਚ ਜਿਹੜਾ ਵੀ ਆਏਗਾ ਨਾ, ਉਹ ਇਦਾਂ ਦੇਸੀ ਢਾਬਾ ਹੀ ਹੋਊਗਾ।
ਅੱਛਾ।
ਥੋੜਾ ਖਰਚਾ ਕਰਕੇ ਲੋਕਾਂ ਨੇ ਬਣਾਏ ਆ ਇਦਾਂ ਛੱਪਰ ਟਾਈਪ, ਤੇ ਖਰਚਾ ਥੋੜਾ ਹੁੰਦਾ।
ਹਾਂ, ਇੱਧਰ ਤਾਂ ਮੇਨ ਮੈਨੂੰ ਲੱਗਦਾ ਟਰੱਕ ਟਰੁੱਕ ਵੀ ਨਹੀਂ ਆਉਂਦੇ ਹੋਣੇ ਜਿਹੜੇ ਟਰੇਡ ਵਾਲੇ
ਟਰੱਕ ਆਉਂਦੇ ਆ ਜੀ, ਇਹ ਬੇਸਿਕਲੀ ਟਰੱਕਾਂ ਵਾਲਿਆਂ ਵਾਸਤੇ ਬਣੇ ਆ, ਲੇਕਿਨ ਅੱਜ ਕੱਲ੍ਹ ਕੋਈ ਐਡੀ ਟਰੇਡ ਹੁੰਦੀ ਨਹੀਂ ਤੇ ਇਸ ਤੋਂ ਜਿਹੜਾ ਰਸ਼ ਨਹੀਂ ਹੁੰਦਾ।
ਟਰੱਕਾਂ ਵਾਲੇ ਵਾਸਤੇ। ਹਾਂ, ਨਹੀਂ ਮੈਂ ਕਿਹਾ ਜਿਵੇਂ ਇਹ ਇਹ ਮੇਨ ਰੋਡ ਨਹੀਂ ਹੈਗਾ ਜਿਹੜਾ ਜਿਹੜੇ ਰੋਡ ਤੇ ਆਪਾਂ ਜਾ।
ਹਾਂਜੀ, ਨਹੀਂ ਹੈ ਮੇਨ ਰੋਡ ਹੀ ਆ, ਲੇਕਿਨ ਹੁਣ ਜਿੰਸ ਦਾ ਟਾਈਮ ਲੰਘ ਗਿਆ ਨਾ ਫਸਲ ਦਾ, ਤੇ ਹੁਣ ਫਿਰ ਰਸ਼ ਘਟ ਗਿਆ ਜੀ।
ਅੱਛਾ, ਠੀਕ ਹੈ।
ਹਾਂਜੀ, ਨਰਮੇ ਦਾ ਕੰਮ ਮੁੱਕ ਗਿਆ, ਨਰਮੇ ਦੇ ਟਰਾਲੇ ਆਉਂਦੇ ਆ ਜ਼ਿਲ੍ਹਾ ਬਹਾਵਲਪੁਰ ਚੋਂ, ਤੇ ਅੱਗੋਂ ਜਿਹੜੀ ਕਪਾਹ ਆਉਂਦੀ ਇੱਥੇ ਆ ਕੇ ਜਿਨਿੰਗ ਹੁੰਦੀ ਉਹਦੀ ਫੈਕਟਰੀਆਂ 'ਚ।
ਹੂੰ, ਠੀਕ ਹੈ ਜੀ।
ਹਾਂਜੀ।
ਇਹ ਸਰੋਂ ਵੀ ਕਿਤੇ ਕਿਤੇ ਦਿਖ ਰਹੀ ਹੈ ਥੋੜੀ ਥੋੜੀ।
ਹਾਂਜੀ, ਸਰੋਂ ਲੱਗੀ ਹੋਈ ਆ ਜੀ, ਸਰੋਂ ਲਾਉਂਦੇ ਲੋਕ।
ਹਾਂ, ਆਹ ਦੇਖੋ ਜੀ, ਤੇ ਇੱਕਾ ਦੁੱਕਾ ਮਤਲਬ ਆ ਰੁਕੇ ਹੋਏ ਨੇ ਹੋਰ ਸਾਡੇ ਵਾਂਗੂ ਚਾਹ ਪਾਣੀ ਪੀਣ ਲਈ।
ਹਾਂਜੀ,
ਤੇ ਆਹ ਕੱਪਾਂ ਵਾਲਾ ਇਹ ਬਾਈ ਨੂੰ ਵੀ ਵੇਚਣਾ ਹੈ।
ਇਹ ਬਰਤਨ ਸੇਲ ਕਰਦਾ ਬੰਦਾ ਜਿਹੜਾ ਚੱਕਾਂ 'ਚ ਜਾ ਕੇ ਨਾ, ਚੱਕਾਂ ਵਾਲੇ ਲੋਕਾਂ ਨੂੰ ਉੱਥੇ ਬਰਤਨ, ਕੱਪ, ਚਾਹ ਚਾਹ ਵਾਲੇ ਕੱਪ, ਪਿਆਲੀਆਂ, ਬਰਤਨ।
ਚੱਕਾਂ 'ਚ ਮਤਲਬ ਚੱਕ ਚੱਕਾਂ ਮਤਲਬ ਪਿੰਡਾਂ 'ਚ, ਪਿੰਡਾਂ ਨੂੰ ਇੱਥੇ ਚੱਕ ਬੋਲਦੇ ਆ, ਕਿਉਂਕਿ ਮੈਨੂੰ ਲੱਗਦਾ ਨਾਮ ਹੀ ਚੱਕ ਨੇ ਸਾਰੇ, ਹੈ ਨਾ, ਤੇ ਤਾਂ ਕਰਕੇ ਚੱਕਾਂ ਹੀ ਕਹਿੰਦੇ ਨੇ, ਪਿੰਡ ਨਹੀਂ ਕਹਿੰਦੇ ਵੀ ਪਿੰਡ ਨੇ।
ਹਾਂਜੀ, ਪਿੰਡਾਂ ਦੇ ਵਿੱਚ ਜਾ ਕੇ। ਹਾਂਜੀ, ਚੱਕ ਕਹਿੰਦੇ ਜੀ। ਹਾਂਜੀ, ਚੱਕ। ਹਾਂ ਹਾਂਜੀ ਹਾਂਜੀ, ਚੱਕਾਂ ਹੀ ਕਹਿੰਦੇ ਜੀ। ਹਾਂਜੀ ਹਾਂਜੀ, ਪਿੰਡ ਪਿੰਡ। ਹਾਂਜੀ
ਠੀਕ ਹੈ, ਚਲੋ ਆਪਾਂ ਚਾਹ ਪਾਣੀ ਪੀ ਲਈਏ ਹੁਣ, ਹੈ ਨਾ।
ਹਾਂਜੀ, ਆਓ ਜੀ।
ਲਓ ਜੀ, ਚਾਹ ਪਾਣੀ ਲੈ ਲਈਏ ਅਸੀਂ। ਤੇ ਇਹ ਬਾਈ ਜੀ ਇਸੇ ਏਰੀਏ ਦੇ, ਇਹਨਾਂ ਦਾ ਜਿਹੜਾ ਪਿੰਡ ਹੈਗਾ ਆਪਣਾ ਫੋਰਟ ਅੱਬਾਸ ਹੈ ਨਾ ਜੀ, ਫੋਰਟ ਅੱਬਾਸ।
ਹਾਂਜੀ, ਫੋਰਟ ਅੱਬਾਸ ਦੋ ਸੌ ਚੁਤਾਲੀ ਪਿੰਡ ਆ ਜੀ ਸਾਡਾ।
ਹਾਂਜੀ, ਕੱਲ੍ਹ ਅਸੀਂ ਇਹਨਾਂ ਕੋਲੇ ਰੁਕੇ ਸੀਗੇ, ਇਹ ਫਿਰ ਅੱਜ ਨਾਲ ਹੀ ਸਾਡੇ ਆ ਗਏ, ਕਹਿੰਦੇ ਵੀ ਮੇਰਾ ਏਰੀਆ ਮੈਂ ਸਾਰਾ ਤੁਹਾਨੂੰ ਗਾਈਡ ਕਰਦਾ, ਹੈ ਨਾ।
ਹਾਂਜੀ,
ਤੇ ਆ ਜਾਓ ਜੀ, ਆਹ ਲਓ ਜੀ ਢਾਬਾ ਹੁਣ ਅੰਦਰੋਂ ਦਿਖਾ ਦਾਂ ਤੁਹਾਨੂੰ ਢਾਬਾ, ਇਹੋ ਜਿਹੇ ਢਾਬੇ ਆ ਕੁਛ। ਵਾਹ ਜੀ ਵਾਹ, ਕਿਆ ਬਾਤ ਹੈ, ਟ੍ਰੈਡੀਸ਼ਨਲ ਟੱਚ ਜਮਾ ਆਪਣੇ ਵਾਲਾ ਤੁਹਾਨੂੰ ਦੱਸਿਆ ਜਿਵੇਂ। ਤੇ ਇਹ ਦੇਖੋ ਸਾਹਿਬ ਹੁਣੀ ਐਨ ਪਿਆਲਿਆਂ 'ਚ ਪਾਈ ਜਾਂਦੇ ਆ, ਚਾਹ ਪਿਆਲਿਆਂ 'ਚ ਪਿਆਉਂਗੇ ਹੈਂ?
ਆ ਚਾਹ ਪਿਆਰੀ ਪਿਆਲੀਆਂ
ਹਾਏ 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 ਹਾਏ, ਕਿਆ ਬਾਤ ਹੈ। ਇਹਨੂੰ ਜਮਾ ਟ੍ਰੈਡੀਸ਼ਨਲ ਟੱਚ ਕਹਿੰਦੇ ਆ ਇੱਥੋਂ ਦਾ, ਕੱਪਾਂ 'ਚ ਨਹੀਂ ਪਿਆਉਣੀ। ਆਮ ਪਿੰਡਾਂ ਵਾਲੇ ਲੋਕ ਇਹਦੇ 'ਚ ਪੀਂਦੇ ਹੈ ਨਾ ਜੀ। ਚਲੋ ਆ ਜਾਓ ਬਾਹਰ ਲੈ ਕੇ ਫਿਰ ਚੱਲਦੇ ਆ।
ਬਾਹਰ ਲਿਆਓ ਜੀ ਉੱਥੇ।
ਸੰਮੀ,
ਹੋ ਬੰਦੇ ਬਾਹਰੋਂ ਆਏ ਚੋਬਰਾ, ਚਾਹ ਚੰਗੀ ਬਣਾਈ, ਜੇ ਗੁੜ ਤੇਰੇ ਕੋਲ ਹੈਗਾ ਏ ਵਿੱਚ ਗੁੜ ਵੀ ਪਾਈ।
ਹਾਏ ਹਾਏ ਹਾਏ, ਹਾਂ ਅੱਗੇ
ਸਾਡੇ ਕੋਲ ਪੈਸੇ ਨਹੀਂ ਹੈਗੇ ਪਰ ਤੂੰ ਲੈ ਕੇ ਜਾਈ। ਚਾਹ ਬੰਦੇ ਬਾਹਰੋਂ ਆਏ ਚੋਬਰਾ, ਚਾਹ ਚੰਗੀ ਬਣਾਈ। ਚਲੋ ਜੀ,
ਸੰਮੀ, ਸੰਮੀ ਤੂੰ ਗਾਇਕ ਬਣ ਸਕਦਾ। ਤੇ ਖੜੇ ਖੜੇ ਨੇ ਅੰਤਰਾ ਜੋੜਤਾ, ਇੱਕ
ਜੋੜ ਤੋੜ ਲਾਤਾ ਆਪਾਂ ਭਾਈ,
ਨਹੀਂ ਨਹੀਂ, ਬਣਿਆ ਪਿਆ ਜੀ ਬਹੁਤਾ ਹੁਣ।
ਇੱਕ ਅੱਧਾ ਅੰਤਰਾ ਹੋਰ, ਇੱਕ ਅੱਧਾ ਅੰਤਰਾ ਹੋਰ।
ਹਾਂਜੀ, ਹਲਕਾ ਫੁਲਕਾ।
ਐਦਾਂ ਹੀ ਜੋੜਦਾ।
ਜੇ ਤੈਨੂੰ ਪੈਸੇ ਨਾ ਦਿੱਤੇ ਫਿਰ ਛਿੱਤਰ ਲਾਈ।
ਇਹ ਤਾਂ ਤੂੰ ਜੋੜਿਆ ਨਾ।
ਇਹ ਉਦਾਂ ਬੇਉਸਤਾਦਾ ਜਿਹਾ ਹੋਇਆ ਲੇਕਿਨ ਬਣ ਗਿਆ।
ਜੇ ਪੈਸੇ ਨਾ ਦਿੱਤੇ ਫਿਰ ਚਿੱਤਰ ਲਾਈ ਸਾਈਂ।
ਫੇਰ ਚਿੱਤਰ ਨਹੀਂ ਆ।
ਅੱਗੇ ਸਾਮੀ ਸਾਮੀ
ਚਾਵਾਂ ਪੈ ਗਈਆਂ ਪਿਆਲੀਆਂ 'ਚ, ਕਿਆ ਬਾਤ ਹੈ ਯਾਰ।
ਦਿਓ ਚਾਹ।
ਅੱਗੇ ਜੋੜਦੇ ਸਾਈਂ ਵੇ ਸਾਈਂ।
ਵੇਖੋ ਜੀ ਪਿਆਲੀਆਂ ਕਿੰਨੀਆਂ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਨੌ।
ਹਾਏ
ਵਾਹ ਵਾਹ ਵਾਹ। ਆ ਜਾ ਬਾਹਰ, ਬਾਹਰ ਬਹਿ ਕੇ ਪੀਨੇ ਮੰਜਿਆਂ ਤੇ।
ਕਿੰਨੇ ਨਾਂ ਤੋਂ ਆਉਣੀ ਹੈ ਟਿਕਟ?
ਇਹ ਇਹ ਹੁਣੇ
ਇਹ
ਚਲੋ ਚਲੋ
ਸਮੀ ਦੇ ਵਲੌਗ ਲਿਖੋਗੇ ਨਾ ਤੇ
ਤੁਹਾਨੂੰ ਦਿਖਾਵਾਂਗੇ, ਮੈਂ ਇੱਥੋਂ ਦਾ ਹੀ ਹਾਂ, ਤੁਹਾਨੂੰ ਦਿਖਾਵਾਂਗੇ।
ਸੰਮੀ ਦੇ ਵਲੌਗ ਤੇ ਪਾਵਾਂਗੇ ਇਹਨੂੰ। ਲੈ ਬਈ ਚਾਹ ਪੀ ਲਈ, ਹੁਣ ਸਫ਼ਰ ਵਧਾਈ ਅੱਗੇ। ਹੋਰ ਚਾਚਾ ਆ ਲੈ, ਚਾਚਾ ਨੇ ਤਾਂ ਚਲਾਤਾ ਟੈਂਪੂ। ਬਹਾਵਲਪੁਰ ਚੱਲੇ ਹੋ?
ਬਹਾਵਲਪੁਰ।
ਮੈਨੂੰ ਵੀ ਲੈ ਜਾਓ ਉੱਪਰ ਬਿਠਾ ਕੇ।
ਆ ਜਾਓ, welcome,
ਆ ਤਾਂ ਬਹਿ ਕੇ ਜਾਣਾ ਤੁਹਾਡੀ ਬੱਸ ਤੇ।
Welcome, ਆ ਜਾਓ।
ਆ welcome. ਆ ਸ਼ੁਕਰੀਆ ਸ਼ੁਕਰੀਆ। ਕਿੰਨੇ ਵਜੇ ਪਹੁੰਚ ਜਾਣਾ? ਕਿੰਨਾ ਕਿੰਨਾ ਰਸਤਾ ਤੋਂ ਬਹਾਵਲਪੁਰ ਹੈ?
ਦੋ ਘੰਟੇ ਦਾ ਸਫ਼ਰ ਹੈ, ਦੋ ਘੰਟੇ ਦਾ ਸਫ਼ਰ ਹੈ।
ਦੋ ਘੰਟੇ ਦਾ ਰਸਤਾ।
ਹਾਂ,
ਚਲੋ ਅਸੀਂ ਤਾਂ ਸ਼ਾਮ ਤੱਕ ਆਉਣਾ, ਤਾਂ ਸ਼ੁਗਲ ਮੇਲਾ ਲਾਉਂਦੇ ਹੌਲੀ ਹੌਲੀ।
ਤਾਬੇਦਾਰ, ਤਾਬੇਦਾਰ।
ਮੈਂ ਸ਼ਾਮ ਨੂੰ ਮਿਲਾਂਗੇ ਫਿਰ ਉੱਥੇ ਜਾ ਕੇ।
ਰਿਪਨ ਅਵੇਲਾ ਛੋਟੀਆਂ ਗੱਡੀਆਂ ਵੀ ਕਿੱਡੀਆਂ ਸੋਹਣੀਆਂ ਸਜਾਈਆਂ ਨੇ ਇਹ ਸਜਾ ਕੇ ਰੱਖਦੇ ਵੇ ਫੁੱਲ ਬੂਟੇ, ਲਿਖਿਆ ਜਾਮ ਬਰਾਦਰੀ, ਨਾਲ ਆਪਣਾ ਰਾਬਤਾ ਨੰਬਰ ਤੇ ਸੋਹਣੇ ਫੁੱਲ ਬੂਟੇ ਜਿਹੜੇ ਨਾ ਛੋਟੀਆਂ ਛੋਟੀਆਂ ਗੱਡੀਆਂ ਨੇ ਵੀ ਸਜਾ ਕੇ ਰੱਖ।
ਠੀਕ ਹੈ ਤਾਬੇਦਾਰ। ਹਾਂਜੀ ਹਾਂ ਹਾਂ। ਇਹ ਜੀ ਜੇ ਸੰਮੀ ਦਾ ਖਾੜਾ ਬੁੱਕ ਕਰਾਉਣਾ ਤੁਸੀਂ ਤਾਂ ਆਹ ਨੰਬਰ ਤੇ ਫੋਨ ਕਰ ਲਿਓ।
ਇਸ ਨੰਬਰ ਤੇ ਕਿਉਂ ਕਰਨਾ, ਇਹ ਤਾਂ ਲੱਖਾਂ ਰੁਪਿਆ ਲੈ ਲੈਣਾ ਜੀ ਅਗਲੇ ਨੇ, ਸਮੀ ਫੇਰ ਨਹੀਂ ਲੱਭਣਾ।
ਸੰਮੀ ਦਾ ਖਾੜਾ ਬੁੱਕ ਕਰਾਉਣਾ ਤੇ ਫੋਨ ਮਾਰ ਲਿਓ, ਠੀਕ ਹੈ।
ਸਮੀ ਦਾ ਖਾੜਾ ਬੁੱਕ ਕਰਾਉਣਾ ਤੇ ਇਹਨੂੰ ਕਮੈਂਟ ਕਰੋ ਰਿਪਨ ਨੂੰ ਵੀ ਆਪਣੇ ਵਲੌਗ 'ਚ ਸਮੀ ਦਾ ਖਾੜਾ ਲਵਾ ਦੇ, ਤੇ ਮੈਂ ਇਹਦੇ ਕੋਲ ਆਪੇ ਹੀ ਚਾਰਜ ਕਰ ਲੂੰਗਾ।
ਹਾਂ ਤੁਹਾਨੂੰ ਦੱਸਾਂ, ਲੁੱਕ ਵੀ ਅੱਜ ਕੱਲ ਤਾਂ ਅਰਜਨ ਢਿੱਲੋਂ ਵਾਲੀ ਹੈ। ਜਿੰਨੇ ਜਿੰਨੇ ਬੰਦੇ ਬਾਹਰ ਬੈਠੇ ਹੋ ਨਾ, ਤੇ ਯਾਰ ਇਹਨੂੰ ਸੱਦੋ ਯਾਰ ਇੱਕ ਅੱਧੇ ਵਿਆਹ 'ਚ, ਇਹਦਾ ਵੀਜ਼ਾ ਵੂਜ਼ਾ ਲਵਾਓ ਤੇ ਬਾਹਰ ਹੈਲਪ ਹੋ ਜੂ ਯਾਰ ਇਹਦੀ, ਮਾੜਾ ਮੋਟਾ ਬੰਦੇ ਨੂੰ ਮਿਲ ਜਾਂਦਾ ਹੈਗਾ।
ਹੂੰ ਸੱਦ ਲਓ, ਸੱਦ ਲਓ।
ਕਿਉਂ ਵੀ ਉਹ ਨਹੀਂ ਆਏ ਪਤਾ, ਇੱਕ ਸਟਾਰਟ ਇੱਕ ਸਟਾਰਟਅਪ ਚਾਹੀਦਾ ਹੁੰਦਾ ਬੰਦੇ ਨੂੰ।
ਹਾਂਜੀ ਹਾਂਜੀ। ਨਹੀਂ ਭਾਈ ਮੈਂ ਐਗਰੀ ਆ, ਹੱਸੋ ਤੁਸੀਂ। ਹਾਂਜੀ ਹਾਂਜੀ। ਨਹੀਂ ਨਹੀਂ ਬੁਲਾਓ ਬੁਲਾਓ ਭਾਈ ਮੈਨੂੰ ਬੁਲਾਓ ਯਾਰ, ਭਾਵੇਂ ਅਮਰੀਕਾ ਅਮਰੂਕਾ ਹੀ ਬੁਲਾ ਲਓ ਯਾਰ, ਬੁਲਾ ਯਾਰ, ਭਾਵੇਂ ਭਾਵੇਂ ਅਮਰੀਕਾ ਅਮਰੂਕਾ ਹੀ ਬੁਲਾ ਲਓ, ਬੁਲਾ ਲਓ ਯਾਰ, ਖਾੜਾ ਲਾ ਕੇ ਆਵਾਂਗੇ।
ਜੇ ਤੈਨੂੰ ਮਾੜਾ ਜਿਹਾ ਸਟਾਰਟਅਪ ਮਿਲ ਗਿਆ ਚੱਲ ਠੀਕ ਹੈ। ਸੰਮੀ ਜ਼ਿਆਦਾ ਕਹਿ ਗਿਆ, ਮੈਂ ਤਾਂ ਸੀ ਵੀ ਜਗਾਂਡਾ ਜਗੁੰਡਾ ਵਾਲਾ ਸੱਦ ਲੂ ਕੋਈ ਵੀ ਜੇ ਜਗਾਂਡਾ ਤੰਜ਼ਾਨੀਆ ਤੰਜ਼ੂਨੀਆ।
ਉਹ ਕਿਵੇਂ ਮਾਮਾ ਮੇਰਾ ਸੀ ਨਾ ਤੇ ਹਾਂ
ਹਾਂ ਉੱਥੇ ਵਾਹਵਾ ਪੰਜਾਬੀ ਰਹਿੰਦੇ, ਮੈਂ ਜਾ ਕੇ ਆਇਆ।
ਉਹ ਕਿਵੇਂ ਮਾਮਾ ਮੇਰਾ ਸਟੀਲ ਦੀਆਂ ਪਲਾਤਾਂ ਲੈਣ ਚਲੇ ਗਏ ਭਾਈ, ਪਰਾਤਾਂ, ਤੇ ਉੱਥੇ ਜਾ ਕੇ ਕਹਿੰਦਾ ਕਹਿੰਦਾ ਪਰਾਤਾਂ ਚੰਗੀਆਂ ਦੇਈਂ ਭਾਵੇਂ ਦਸਾਂ ਦਸਾਂ ਦੀ ਇੱਕ ਹੋਵੇ।
ਹਾਂ
ਤੇ ਉਹੀ ਮੈਂ ਕਿਹਾ ਭਾਵੇਂ ਅਮਰੀਕਾ ਅਮਰੂਕਾ ਬੁਲਾ ਲਓ ਯਾਰ, ਬੁਲਾ ਲਿਆ ਯਾਰ
ਨਹੀਂ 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 ਵਾਕਈ ਯਾਰ ਸੱਚੀ ਗੱਲ ਹੈ ਵੀ ਜੇ ਕੋਈ ਬੰਦਾ ਨਾ ਕਈ ਵਾਰੀ ਸਪਾਂਸਰ ਕਰਕੇ ਬੁਲਾ ਲੈਂਦਾ ਨਾ, ਬੁਲਾਇਓ ਯਾਰ ਇਹਨੂੰ ਕਿਸੇ ਨਾ ਕਿਸੇ ਪ੍ਰੋਗਰਾਮ ਤੇ। ਰੰਗ ਮਾਹੌਲ ਵੀ ਚੰਗਾ ਬਣਦਾ ਤੇ ਵਧੀਆ, ਤੁਹਾਨੂੰ ਨਿਰਾਸ਼ ਨਹੀਂ ਕਰੂਗਾ।
ਇਨਸ਼ਾਅੱਲਾ ਪੂਰਾ। ਅੱਬਾ ਨਾਸਰ ਦੀ ਵੀ ਰਾਏ ਲੈ ਲਈਏ ਯਾਰ,
ਮੈਂ ਕਿਹਾ ਮੈਨੂੰ ਨਾਲ ਸਾਜੀ ਸੂਜੀ ਬੁਲਾ ਲਿਓ।
ਇਹ ਮੇਰਾ ਉਸਤਾਦ ਹੈ ਤਬਲਾ ਮਾਸਟਰ।
ਢਿੱਲੋਂ ਸਾਹਿਬ ਤੁਸੀਂ ਸਾਜੀ ਸਾਜਦੇ ਹੋ ਭਲਾ?
ਹੈਂ, ਚੱਲ ਜੇ ਗਲਤ ਕਹੂ ਮਗਰੋਂ ਕੁੱਟਣ ਵਾਲਾ ਬੁਲਾ ਲਿਓ।
ਤੁਸੀਂ ਸਾਜੀ ਸਾਜਦੇ ਹੋ? ਬਾਉਂਸਰ ਬਾਉਂਸਰ ਟਾਈਪ।
ਹਾਂ ਇਹ ਹੋ ਸਕਦਾ ਭਾ ਨਾਸਰ ਮੇਰੇ ਸਿਰ ਤੇ ਖਲੋਤਾ ਹੋਵੇ ਜਿੱਥੇ ਗਲਤ।
ਐ ਚੰਡ ਛੱਡੇ ਜਦੋਂ।
ਜਿੱਥੇ ਗਲਤ ਗਾਊਂਗਾ।
ਹਾਂ।
ਰਿਪਨ ਬਾਈ, ਇਹ ਨਾ ਢਾਬਿਆਂ ਦਾ ਸਿਸਟਮ ਇਹ ਆ ਵੀ ਸਵੇਰੇ ਉੱਠ ਕੇ ਇਹਨਾਂ ਨੇ ਇਹ 'ਚ ਇੱਕੋ ਵਾਰੀ ਲੱਕੜਾਂ ਪਾ ਦੇਣੀਆਂ, ਮਣ ਡੇਢ ਮਣ ਹਾਂ, ਉਹਨਾਂ ਨੂੰ ਅੱਗ ਲਾ ਲੈਣੀ ਹੈ ਤੇ ਹਰ ਸ਼ੈ, ਸਾਰੀਆਂ ਹਾਂਡੀਆਂ ਪਕਾ ਲੈਣੀਆਂ ਨੇ ਉਸੇ ਲੱਕੜਾਂ ਤੇ, ਨਾਲੇ ਤੰਦੂਰ ਤੱਪ ਜਾਣਾ ਹਨਾ।
ਤੰਦੂਰ 'ਚ। ਹੂੰ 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 ਹਾਂਜੀ।
ਤੇ ਇਹ ਭਾਈ ਕੋ ਕੋਈ ਸਵਾਲ ਪੁੱਛਣਾ ਚਾਹੁੰਦੇ ਤੇ ਪੁੱਛ ਸਕਦੇ ਆ।
ਨਹੀਂ, ਮੈਂ ਮੈਂ ਵੀ ਇਹ ਗੱਲ ਮੰਨਦਾ ਸੀ, ਆਪਣੇ ਇੰਡੀਆ ਚੜ੍ਹਦੇ ਪੰਜਾਬ ਉਧਰ ਵੀ ਜਾਂ ਇੰਡੀਆ 'ਚ ਰਾਜਸਥਾਨ 'ਚ ਢਾਬੇ ਆ, ਹੋਟਲਾਂ ਨਾਲੋਂ ਇੱਥੇ ਵਧੀਆ ਖਾਣਾ ਮਿਲਦਾ।
ਹਾਂਜੀ
ਪਤਾ ਕਾਹਤੋਂ? ਇਹ ਹੋਟਲ 'ਚ ਕਦੇ ਵੀ ਤੈਨੂੰ ਕਿਚਨ 'ਚ ਜਦੋਂ ਤੂੰ ਜਾਏਂਗਾ, ਤੈਨੂੰ ਕਿਚਨ 'ਚ ਅਲਾਓ ਨਹੀਂ ਕਰਦੇ ਵੜਨਾ।
ਹਾਂਜੀ ਹਾਂਜੀ ਹੂੰ ਹੂੰ
ਇੱਥੇ ਆਪਾਂ ਦੇਖ ਤੰਦੂਰ ਤੇ ਆ ਕੇ ਖੜੇ ਆ ਆਪਾਂ ਜਮਾ, ਇਹ ਤਾਜ਼ਾ ਪਕਾਉਂਦੇ ਆ, ਸਾਹਮਣੇ ਪੱਕਦਾ ਨਾਲੇ ਸਾਹਮਣੇ, ਨਾਲੇ ਇਹ ਬੰਦੇ ਜ਼ਿਆਦਾ ਇਮਾਨਦਾਰ ਹੁੰਦੇ ਉਹਨਾਂ ਤੋਂ ਜ਼ਿਆਦਾ ਵਧੀਆ ਹੁੰਦੇ ਹਨ।
ਹਾਂ, ਇਹ ਓਪਨ ਓਪਨ ਸਾਹਮਣੇ ਹਰ ਸ਼ੈ ਭਾਈ, ਦਾਲ ਦੂਲ ਹਰ ਸ਼ੈ ਸਾਹਮਣੇ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਇਹਨਾਂ ਦੀ ਕੋਸ਼ਿਸ਼ ਹੁੰਦੀ ਵੀ ਗਾਹਕ ਨੂੰ ਵਧੀਆ ਚੀਜ਼ ਬਣਾ ਕੇ ਦਈਏ ਹਨਾ, ਵੀ ਉਹਨੂੰ ਪਸੰਦ ਆਵੇ।
ਹਾਂ ਹਾਂ, ਧੰਨਵਾਦ ਬਾਈ ਜੀ। ਰੋ ਬਾਈ ਕਹਿੰਦੇ ਰੋਟੀ ਵੀ ਖਾ ਕੇ ਜਾਓ, ਮੈਂ ਕਿਹਾ ਯਾਰ ਹਜੇ ਭੁੱਖ ਨਹੀਂ ਹੈਗੀ।
ਭਾ ਨੂੰ ਤੇ ਖੁਸ਼ੀ ਬੜੀ ਆ, ਉਹਨੇ ਆ ਮੁਰਗਾ ਰੱਖਤਾ ਉੱਤੇ ਤੇਰੇ ਕਰਕੇ।
ਮੁਰਗਾ ਰੱਖਿਆ ਯਾਰ?
ਜੀ ਸਰ।
ਓ ਵਾਹ ਓਏ ਬਾਈ, ਮੁਰਗਾ ਯਾਰ ਖਾਣਾ ਨਹੀਂ, ਆਥਣੇ ਉਥਣੇ ਆ ਜਾਂਗੇ ਖਾਣ ਫਿਰ। ਹੈਂ, ਚੱਲ
ਹਾਂ, ਤੇ
ਠੀਕ ਹੈ ਸਰ।
ਮਿਹਰਬਾਨੀ, ਮੁਹੱਬਤ ਤੇਰੀ, ਚਾਹ ਪੀ
ਰੋਟੀ ਆਟਾ ਉਟਾ ਪਿਆ ਵਾ?
ਆਟਾ ਵੀ ਗੁੱਝਿਆ, ਸਾਰਾ ਕੁਝ ਹੈ।
ਲਈ ਇੰਨੀ ਬਹੁਤ ਹੈ। ਕੀ ਹੈਗਾ?
ਠੀਕ ਹੈ, ਤੰਦੂਰ ਫੁੱਲ ਤਪਿਆ ਆ।
ਆਟਾ ਗੁੱਝਿਆ ਹੋਇਆ, ਬੈਠੋ ਤੇ ਆਓ ਬੈਠੋ ਤੁਸੀਂ।
ਰਿਪਨ, ਮੈਂ ਰੋਟੀਆਂ ਦਾ ਵੀ ਕਾਰੀਗਰ ਆ ਵੀ
ਬਿਸਮਿੱਲਾ।
ਰੋਟੀ ਲਾ ਕੇ ਦਿਖਾ ਫਿਰ ਇੱਕ, ਲਾ ਕੇ ਦਿਖਾ।
ਆਨਾ, ਤੈਨੂੰ ਲਾ ਕੇ ਦਿਖਾ ਦਾਂਗਾ। ਚੱਲ ਭਾ, ਇਹਨੂੰ ਚੱਕੀ ਜ਼ਰਾ।
ਕਿੱਥੇ? ਲੈ ਇਹਨੂੰ ਇੱਕ ਰੋਟੀ ਲਾਉਣ ਦੇ ਯਾਰ ਇਹਨੂੰ।
ਲਓ ਜੀ, ਸਮੀ ਜੱਟ,
ਸੰਮੀ ਕਹਿੰਦਾ ਜੇ ਮੈਨੂੰ ਗਾਣੇ ਗਾਉਣ ਨੂੰ ਨਹੀਂ ਸੱਦਣਾ, ਰੋਟੀ ਰੋਟੀ ਲਾਉਣ ਨੂੰ ਹੀ ਸੱਦ ਲਓ, ਨਾਨ ਨੂਨ ਬਣਾ ਦਿਆ ਕਰੂੰ।
ਸਮੀ ਜੱਟ ਅੱਜ ਤੁਹਾਨੂੰ ਰੋਟੀ ਲਾ ਕੇ ਦਿਖਾਊਗਾ ਮੇਰੇ ਵੀਰਿਓ।
ਇੱਕ ਇੱਕ ਬਸ ਇਹਨੂੰ ਇਹੀ ਦੇ ਦੇ ਬਾਈ, ਇਹ ਇਹਨੂੰ ਹੀ ਕਰਨ ਦੇ ਸਾਰਾ।
ਨਹੀਂ, ਉਹ ਮੈਨੂੰ ਕਰਨ ਦੇ, ਕੋਈ ਗੱਲ ਨਹੀਂ
ਓ ਯਾਰ ਇਹਨੂੰ ਕਰਨ ਦੇ ਯਾਰ।
ਯਾਰ। ਦੱਸ ਯਾਰ ਰਿਪਨ
ਚੱਲ ਇਹ ਸੰਮੀ ਐਵੇਂ ਥੋੜਾ ਰੋਟੀਆਂ ਵੀ ਲਾਉਂਦਾ ਰਿਹਾ ਪਹਿਲਾਂ। ਚੱਲ ਚੱਲ ਬਣਾ ਦੇ ਸੰਮੀ।
ਭਾਈ, ਸਨੈਪ ਬਣਾਇਆ ਜੇ ਭਾਈ, ਇਦਾਂ ਕਰਦੇ ਆ ਇਹ
ਖੁਸ਼ੀ ਕਿਤੇ? ਖੁਸ਼ੀ ਉਰੇ ਆਓ। ਹਾਂਜੀ
ਭਾਈ,
ਸਮੀ ਸਮੀ ਦੱਸੇਗਾ ਹੁਣ ਤੰਦੂਰ ਤੇ ਰੋਟੀਆਂ ਲਾ, ਗਾਣਾ ਗਾ ਕੇ ਰੋਟੀ ਲਾਏਗਾ।
ਗਾਣਾ ਗਾ ਕੇ।
ਸੰਮੀ, ਮੈਂ ਵੀ ਇਹ ਸੋਚਦਾ ਵੀ ਤੂੰ ਨਾਲ ਕੋਈ ਗਾਣਾ ਗਾ ਯਾਰ, ਕੋਈ ਰੋਟੀ ਰੋਟੀ ਵਾਲਾ।
ਗਾਣਾ ਗਾਵਾਂ? ਹੇ ਦੋ ਭੈਣਾਂ ਦਾ ਵੀਰ ਮੈਂ ਤੇ ਮਾਂ ਦੀ ਅੱਖ ਦਾ ਤਾਰਾ, ਜਦ ਮੈਂ ਹੋਇਆ ਪਰਦੇਸੀ ਤੇ ਰੋਇਆ ਟੱਬਰ ਸਾਰਾ ਸੀ। ਜਦ ਉਹਦੇ ਪਿੰਡ ਤੋਂ ਮੁੜਿਆ ਮੈਂ ਤਾਂ ਖੜੀ ਸੀ ਉਹ ਵੀ ਮੋੜ ਤੇ, ਮੈਥੋਂ ਮਿਲਣੇ ਦੀ ਹਿੰਮਤ ਨਾ ਹੋਈ, ਉਹਨੇ ਦੂਰੋਂ ਹੀ ਹੱਥ ਜੋੜ ਤੇ। ਪਰ ਅੱਜ ਵੀ ਚੇਤਾ ਭੁੱਲਦਾ ਨਹੀਂ ਅੱਖਾਂ ਭਰ ਕੇ ਖਰੀ ਖਲੋਤੀ ਦਾ, ਜੇ ਢਿੱਡ ਨਾ ਹੋਵੇ ਤੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ।
ਆਏ ਹਾਏ ਓਏ ਸੰਮੀ, ਨਾਲੇ ਯਾਰ ਤੂੰ ਇੰਨਾ ਢੁਕਵਾਂ ਗਾਣਾ ਗਾਉਣਾ ਨਾ, ਇਹ ਤੇਰੀ ਰੋਟੀ ਹੁਣ ਮੈਂ ਅੱਜ ਵੱਢ ਵੱਢ ਖਾਊਂਗਾ, ਇੱਥੇ ਹੀ ਖਾਊਂਗਾ।
ਇਹ ਗਾਤੀ। ਅੱਛਾ ਲੈ, ਇੱਥੇ ਤੈਨੂੰ ਪੂਰੀ ਪਕਾ ਕੇ ਦਾਂਗੇ।
ਹਾਂ, ਕੱਢ ਕੇ ਦੇ ਹੁਣ ਵਿੱਚੋਂ।
ਇਹ ਹੁਣ ਇਹ ਹੈ ਬਾਈ ਮੈਂ ਗੱਲ ਵੀ ਜੇ ਨਾਸਰ ਬਾਈ, ਨਾਸਰ ਵੀਰੇ।
ਪੱਕੇਗੀ ਪੱਕੇਗੀ। ਰਿਪਨ ਬਾਈ, ਇਹ ਬਾਰੀ ਹੁੰਦੀ ਆ, ਜੇ ਛੇਤੀ ਪਕਾਣੀ ਹੋਵੇ ਨਾ, ਥੱਲੇ ਮਾਰੋ ਕੈਮਰਾ, ਇਹ ਕੱਪੜਾ ਕੱਢ ਦੇਣਾ ਮੈਂ ਐਂ ਕਰਕੇ, ਇਧਰੋਂ ਹਵਾ ਜਾਣੀ ਆ ਅੱਗ ਨੂੰ ਤੇ ਜਿਹੜਾ ਇਹਨੂੰ ਸੇਕ ਪੈਣਾ ਤੇ ਪੱਕ ਜਾਣੀ ਆ।
ਹਾਂਜੀ ਹਾਂਜੀ ਹਾਂ ਹਾਂ, ਤੂੰ ਤਾਂ ਯਾਰ ਪੂਰਾ ਪ੍ਰੋਫੈਸ਼ਨਲ ਹੈ ਨਾਸਰ ਬਾਈ। ਮੈਂ ਕਹਿੰਦਾ ਸੀ ਇੱਕ ਗੱਲ ਵੀ ਜੇ ਇਹਨੂੰ ਗਾਣੇ ਗੂਣੇ ਗਾਉਣ ਨੂੰ ਨਹੀਂ ਸੱਦਣਾ ਇਹਨੂੰ, ਵੀ ਇਹਨੂੰ ਇਹਦੇ ਵਾਸਤੇ ਹੀ ਸੱਦ ਲਓ ਯਾਰ, ਇਹਨੂੰ ਨਾਨ ਨੂਨ ਬਣਾਉਣ ਨੂੰ ਹੀ ਸੱਦ ਲਓ।
ਹਾਂ, ਤੈਨੂੰ ਆ ਵਿਆਹਾਂ ਤੇ ਨਾਲ ਲਾਉਣ ਲਈ ਸੱਦ ਲਓ।
ਆ ਵਿਆਹ ਵਾਲੇ ਸੀਜ਼ਨ 'ਚ ਨਾਲ ਗਾਇਕੀ ਨਾਲ ਆ ਵੀ ਕੰਮ ਸਾਰ ਦਿਆ ਕਰੂ ਤੁਹਾਡਾ।
ਇਹ ਇਹ ਪਲੱਸ ਪੁਆਇੰਟ ਆ
ਨਹੀਂ ਨਹੀਂ, ਮੈਂ ਦੱਸਿਆ ਕਾਰੀਗਰ ਹੈ ਪੂਰਾ ਤੇ ਡੇਢ ਡੇਢ ਮਣ ਆਟਾ ਰੋਟੀਆਂ ਲਾ ਲੈਂਦਾ ਇੱਕ ਦਿਨ 'ਚ।
ਅੱਛਾ ਯਾਰ, ਹੜੰਬੇ ਵਾਲਿਆਂ ਨਾਲ ਕੰਮ ਕਰਦਾ ਰਿਹਾ।
ਹਾਂ, ਖਾ ਵੀ ਜਾਂਦਾ।
ਸਿੰਗਿੰਗ ਦੇ ਨਾਲ ਨਾਲ ਆ ਵੀ ਕੰਮ ਸਿੱਖਿਆ।
ਭਾਈ। ਇਧਰ ਆ ਰਿਪਨ, ਤੈਨੂੰ ਦੱਸਾਂ ਆਪਣੇ ਬਾਰੇ।
ਹੂੰ ਹਾਂ ਦੱਸ।
ਮੈਂ ਮੈਂ ਚੁਰਾਸੀ ਕਿਲੋ ਦੀ ਬੋਰੀ ਨਾ, ਚੁਰਾਸੀ ਕਿਲੋ ਦੀ, ਚੁਰਾਸੀ ਕਿਲੋ ਇੱਕੋ ਵਾਰੀ ਗੁੰਨ ਲੈਣਾ ਸੀ, ਇੱਕੋ ਵਾਰੀ ਵੱਡੇ ਕੁੰਡੇ।
ਮੈਂ ਰੋਟੀ ਨਾਲ ਪੀਣਾ। ਹਾਂਜੀ। ਓ ਵਾਹ, ਸਮੀ ਸਿੱਖਿਆ ਕਾਹਦੇ ਨਾਲ ਹੈ ਫਿਰ ਇਹ?
ਸਿੱਖਿਆ ਤਾਂ ਮੈਨੂੰ ਹੁਣ ਤੇਰਾਂ ਚੌਦਾਂ ਸਾਲ ਹੋ ਗਏ ਇਹ ਕੰਮ ਕਰਦੇ ਨੂੰ, ਫਿਰ ਛੱਡਤਾ ਸੀ।
ਨਹੀਂ ਕਾਹਦੇ ਨਾਲ ਕਿਵੇਂ ਸਿੱਖਿਆ?
ਕਿਵੇਂ ਸਿੱਖਿਆ? ਸਿੱਖਿਆ ਜਿਵੇਂ ਤੰਦੂਰ ਤੇ ਕੰਮ ਕਰ ਕਰਕੇ, ਹੋਰ ਕਿੱਦਾਂ ਸਿੱਖਣਾ ਸੀ?
ਫਿਰ ਤੂੰ ਸਿੰਗਿੰਗ ਕਦੋਂ ਸਿੱਖੀ?
ਲੈ ਵੀ ਰੋਟੀ ਆ ਗਈ ਆ ਤਾਈ, ਲਾਲੋ ਲਾਲ।
ਆਏ ਹਾਏ ਓਏ ਸਮੀ
ਮੈਂ ਕਿਹਾ ਮੇਰੇ ਵੀਰਿਓ ਇਹ ਆਏ ਹਾਏ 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 ਹਾਏ।
ਬਾਈ, ਅਚਾਰ ਹੈਗਾ ਤੁਹਾਡੇ ਕੋਲ?
ਇਹ ਤਾਂ ਪਿੱਛੇ ਲਾਤੀ।
ਅਚਾਰ ਹੈਗਾ?
ਕਿਆ ਨਹੀਂ, ਸਾਲਨ ਹੈਗਾ।
ਸਾਲਨ ਦਾਲ ਦਾ ਲਿਆ ਥੋੜਾ ਜਿਹਾ, ਦਾਲ ਦਾ ਲਿਆ ਥੋੜਾ ਜਿਹਾ।
ਸਾਲਨ ਲਿਆ ਯਾਰ, ਮੈਂ ਤਾਂ ਖਾਊਂਗਾ। ਮੇਰੇ ਭਰਾ ਦੇ ਹੱਥ ਦੀ ਪਕਾਈ ਹੋਈ ਰੋਟੀ
ਮੈਂ ਐਸੇ ਹੁਣ ਸ਼ੁਗਲ
ਆਹ ਹਾ ਹਾ,
ਸਮੀ, ਮੈਂ ਤਾਂ
ਲਾਉਂਦਾ।
ਮੈਨੂੰ ਬੇਬੇ ਕਿਹਾ ਕਰ, ਬੇਬੇ।
ਖਾਊਂਗਾ, ਸ਼ੁਗਲ ਨਹੀਂ ਲਾਉਂਦਾ। ਬੇਬੇ ਸਮੀ ਬੇਬੇ,
ਆਣ ਡਿਆ ਸਾਲਨ ਤੇਰੇ ਵਾਸਤੇ।
ਇਹ ਆ ਆ ਗਈ ਮੇਰੀ ਚਾਹ। ਚਾਹ ਦੇ ਨਾਲ ਇੱਕ ਕੱਪ ਹੋਰ ਲੈ ਲਿਆ, ਦੇਖੋ ਚਾਹ ਦਾ। ਆ ਆ ਗਈ ਰੋਟੀ ਤੇ ਇਹ ਖਾਣੀ ਹੈ ਮੇਰੇ ਭਰਾ ਨੇ ਪਕਾਈ ਆ। ਸਮੀ ਅਰਜਨ ਢਿੱਲੋਂ, ਸਮੀ ਨਹੀਂ ਅਰਜਨ ਢਿੱਲੋਂ, ਧੰਨਵਾਦ ਯਾਰ।
ਅਰਜਨ ਢਿੱਲੋਂ ਨਾਨਾ ਵਾਲਾ।
ਕਿਹੜਾ ਅਰਜਨ ਢਿੱਲੋਂ? ਅਰਜਨ ਢਿੱਲੋਂ ਤੰਦੂਰ ਵਾਲਾ।
ਨਾਨਾ ਵਾਲਾ ਅਰਜਨ ਢਿੱਲੋਂ, ਨਾਨਾ
ਵੀਰੇ ਮੈਂ ਫਰਜ਼ ਪੂਰਾ ਕਰਦਾ ਕਿਉਂਕਿ ਸੇਕਾ ਬਹੁਤਾ ਨਾ ਪੈ ਜਾਏ ਉਹਦੇ ਸਾਲਨ ਨੂੰ। ਇਹ ਲਾਈ ਦੀ ਹੈ ਰੋਟੀ, ਲਾ ਕੇ ਉਸ ਤੋਂ ਬਾਅਦ ਲਾਜ਼ਮੀ ਲਾਉਣੀ ਹੈ, ਨਹੀਂ ਤੇ ਅੱਗ ਜ਼ਿਆਦਾ।
ਨਾਨਾ ਵਾਲਾ ਅਰਜਨ ਢਿੱਲੋਂ, ਜਿਹੜਾ ਓਰੀਜਨਲ ਅਰਜਨ ਢਿੱਲੋਂ ਤਾਂ ਤੈਨੂੰ ਭਾਲਦਾ ਫਿਰ ਵੀ ਇਹ ਕੌਣ ਹੈ, ਵਾਇਰਲ ਕਰਤਾ ਮੈਨੂੰ।
ਅਰਜਨ ਢਿੱਲੋਂ ਤੰਦੂਰ ਵਾਲਾ, ਢਾਬੇ ਵਾਲਾ।
ਅਰਜਨ ਅਰਜਨ ਢਿੱਲੋਂ ਨੇ ਪਕਾਏ ਨਾ ਨਾਨ।
ਜਿਵੇਂ ਉਹ ਸਿੱਧੂ ਮੂਸੇਵਾਲੇ ਨੂੰ ਇੱਧਰ ਕਿਸੇ ਨੇ ਗਾਇਆ ਨਾ ਉਹਦਾ ਗਾਣਾ, ਤੇ ਉਹਨਾਂ ਨੇ ਉੱਤੇ ਲੈਤਾ ਸਿੱਧੂ ਮਦਰਸੇ ਵਾਲਾ।
ਹਾਂ, ਮਦਰਸੇ ਵਾਲਾ। ਲਓ ਢਿੱਲੋਂ ਸਾਹਿਬ ਆ ਜਾਓ।
ਲਓ ਜੀ, ਦਾਲ ਆ ਗਈ ਏ, ਨਾਲ ਆ ਗਈ ਏ ਸਬਜ਼ੀ ਤੇ ਨਾਲ ਸਮੀ ਜੱਟ ਦੇ ਹੱਥਾਂ ਦੀ ਰੋਟੀ।
ਇਹ ਕਿਤੇ ਇਹ ਕਿਤੇ ਇਹ ਕਿਤੇ ਸਵਾਦ ਲੱਭਣੇ ਆ।
ਲਿਆ ਮੈਂ ਬਣਾਉਣਾ, ਤੂੰ ਖਾ। ਮੈਂ ਬਣਾਉਣਾ, ਤੂੰ ਖਾ।
ਹਾਏ ਹਾਏ ਹਾਏ, ਕੀ ਬਾਤ ਹੈ। ਢਿੱਲੋਂ ਸਾਹਿਬ ਲਓ, ਅੱਧੀ ਮੇਰੇ ਭਰਾ ਨੇ ਖਾਣੀ, ਅੱਧੀ ਮੈਂ ਖਾਣੀ ਆ, ਇਕੱਠੇ ਖਾਣੀ ਅਸੀਂ।
ਲਿਆਓ ਤੁਹਾਡੀ ਸਨੈਪ ਬਣਾਓ।
ਸਨੈਪਚੈਟ ਤਾਂ ਬਣਾ ਲਓ ਪਹਿਲਾਂ।
ਜਿਵੇਂ ਤੁਹਾਨੂੰ ਪਤਾ ਸਮੀ ਨੇ ਲਾਈ ਹੈ ਰੋਟੀ,
ਹਾਏ ਹਾਏ ਹਾਏ
ਆਏ ਹਾਏ,
ਆਪਾਂ ਹੁਣ ਸਮੀ ਦੇ ਹੱਥ ਬਣੀ ਰੋਟੀ ਖਾਣੀ। ਸਮੀ, ਤੂੰ ਨਹੀਂ ਖਾਣੀ?
ਮੈਂ ਵੀ ਬੁਰਕੀ ਲਾ ਲਾਂਗਾ ਜੇ ਕਹੋਗੇ ਤਾਂ।
ਸਮੀ ਮੈਂ ਲਵਾਉਣਾ ਯਾਰ ਤੈਨੂੰ।
ਹੂੰ ਉਹ ਮੈਂ ਤੈਨੂੰ ਲਵਾਉਣਾ,
ਨਾਲ ਚਾਹ।
ਉਹ ਨਹੀਂ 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 ਨਾ ਮੇਰੇ ਭਰਾ, ਤੂੰ ਮੇਰੇ ਲਈ ਇੱਧਰ ਆ, ਇੱਧਰ ਆ।
ਇਹ ਸਾਡਾ ਪਿਆਰ ਹੈ ਜੀ। ਇਹ ਮੈਂ ਰੋਟੀ ਲਾ ਕੇ ਦਿੱਤੀ ਏ।
ਇਹ ਮੁਹੱਬਤ ਵਾਲੀ ਬੁਰਕੀ ਹੈ,
ਮੈਨੂੰ ਪਤਾ ਸੀ, ਮੈਨੂੰ ਪਤਾ ਸੀ।
ਪਤਾ ਸੀ।
ਲਓ ਜੀ, ਸਮੀ ਦੇ ਹੱਥ ਦੀ ਰੋਟੀ।
ਮੈਂ ਓਏ ਹਾਏ ਹਾਏ ਹਾਏ, ਕਿਆ ਰੜੀ ਹੈ ਰੋਟੀ ਯਾਰ,
ਐਨਕਾਂ ਤਾਂ ਲਾ ਲਾ।
ਮੱਚਦੇ ਆ ਲੋਕ।
ਲੈ ਵੀ ਰਿਪਨ, ਆਏ ਹਾਏ ਹਾਏ ਆਏ ਹਾਏ ਹਾਏ ਹਾਏ, ਕਿਆ ਬਾਤ, ਦੱਸਣਾ ਹੀ।
ਹੂੰ ਹੂੰ
ਬਹੁਤ ਸਵਾਦ ਬਣੀ
ਬੜੀ ਸਵਾਦ ਬਣੀ ਆ ਮੇਰੇ ਭਰਾ, thank you ਯਾਰ।
ਕੋਈ ਗੱਲ ਨਹੀਂ ਯਾਰ।
ਦਾਲ ਵੀ ਬਹੁਤ ਵਧੀਆ। ਨਹੀਂ, ਪਹਿਲੀ ਰੋਟੀ ਏਡੀ ਵਧੀਆ ਲਾਤੀ ਉਹ।
ਓ ਯਾਰ ਪਹਿਲੀ ਵਧੀਆ।
ਇਹ ਲਾਉਂਦਾ ਰਹੇ ਜੀ।
ਨਹੀਂ ਨਹੀਂ, ਆਉਂਦੀ ਆ।
ਆ ਬਾਈ ਤਾਂ ਨਹੀਂ ਮਾਈਂਡ ਕਰਦੇ ਤੇ ਆਪਾਂ ਤੰਦੂਰ ਤੇ ਖੜ ਕੇ ਖਾਈ ਜਾਂਦੇ ਆ।
ਨਹੀਂ ਨਹੀਂ, ਉਹ ਤੇ ਖੁਸ਼ ਹੋਣ ਡਿਆ, ਉਹ ਤੇ ਕਹਿਣ ਡਿਆ ਗਾਣਾ ਹੋਰ ਸੁਣਾ।
ਹੈ ਬਾਈ, ਕੋਈ ਚੱਕਰ ਤਾਂ ਨਹੀਂ ਇੱਥੇ ਖਾਈ ਜਾਂਦੇ ਆ? ਮੈਂ ਕਹਾਂ ਹਾਂ,
ਇਹ ਦਿਹਾਤੀ ਮਾਹੌਲ ਹੈ, ਸਾਦਾ ਮਾਹੌਲ।
ਭਾਈ ਗਾਣੇ ਜਿੰਨੇ ਮਰਜ਼ੀ ਸੁਣੋ।
ਸ਼ੁਕਰੀਆ ਯਾਰ ਭਰਾ। ਲੈ ਵੀ ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਚੱਲੀਏ ਅੱਗੇ ਨੂੰ। ਹੱਥ ਧੋ ਲਈਏ ਪਹਿਲਾਂ। ਬੰਬੀ ਵੀ ਚੱਲਦੀ ਆ ਸਮੀ ਇੱਧਰਲੇ ਪਾਸੇ ਯਾਰ, ਉਹ ਸਾਹਮਣੇ ਵਾਲੇ ਪਾਸੇ ਆ ਜੀ।
ਹੱਥ ਬਹੁਤ ਗੰਦੇ ਹੋ ਗਏ ਆ। ਏਦਾਂ ਢਾਬਿਆਂ ਤੇ ਨਾ ਸਿਰਫ ਏਦਾਂ ਟੂਟੀਆਂ ਲਾਈਆਂ ਹੱਥ ਹੁੱਥ ਧੋਣ ਨੂੰ।
ਹੂੰ ਹੂੰ ਦੇਸੀ ਜੁਗਾੜ ਕੀਤਾ ਹੋਇਆ ਹੈ
ਤੇ ਇੱਕ ਗੱਲ ਹੋਰ ਦੱਸਾਂ, ਨਾਲ ਮਸੀਤ ਵੀ ਬਣਾਈ ਆ, ਮਸੀਤ, ਮਸਜਿਦ, ਨਮਾਜ਼ ਪੜ੍ਹਨ ਨੂੰ, ਰੱਬ ਦੀ ਬੰਦਗੀ ਕਰਨ।
ਯਾਰ। ਅਕੀਦੇ ਦੇ ਪੱਕੇ ਆ ਇੱਥੇ ਲੋਕ ਹਨਾ।
ਹਾਂਜੀ, ਆਹ ਦੇਖੋ,
ਇਹਦਾ ਮੂੰਹ ਬਾਈ ਇੱਧਰ ਨੂੰ ਆ, ਪੱਛਮ ਉੱਧਰ ਨੂੰ ਆ ਹਨਾ।
ਇਹਦਾ ਮੂੰਹ ਪਰੇ ਨੂੰ, ਉਹ ਵੇਖੋ ਬਣਿਆ ਆ। ਹਾਂ, ਉਹ ਬਣਿਆ ਆ ਗੁੰਬਦ ਤਰ੍ਹਾਂ ਨਾ,
ਇਹ ਫਿਰ ਇਹਨਾਂ ਨੇ ਕਿਵੇਂ ਮਾਪਿਆ ਕਿਵੇਂ ਹੋਊਗਾ
ਨਾਪਿਆ ਮਤਲਬ।
ਵੀ ਇੱਧਰ ਨੂੰ ਮੂੰਹ ਆ?
ਹਾਂਜੀ, ਉਹ ਉਹਦੇ ਤੇ ਨੈਟ ਤੇ ਪਤਾ ਲੱਗ ਜਾਂਦਾ ਨਾ ਵੀ ਕਾਬਾ ਕਿਸ ਤਰਫ ਆ।
ਉਹ ਤਾਂ ਹੁਣ ਲੱਗਦਾ, ਪਹਿਲਾਂ ਪੁਰਾਣੇ ਜ਼ਮਾਨੇ 'ਚ ਕਹਿੰਦਾ ਮੈਂ, ਪਹਿਲਾਂ ਤਾਂ ਬਣਿਆ ਹੋਇਆ, ਇੱਟਾਂ ਇੱਟਾਂ ਘਸੀਆਂ ਪਈਆਂ।
ਨਹੀਂ, ਏਡੀ ਪੁਰਾਣੀ ਨਹੀਂ ਆ, ਉਹ ਹੁੰਦੀ ਆ। ਹਾਂ, ਨਹੀਂ ਨਹੀਂ, ਇੰਨੀ ਵੀ ਪੁਰਾਣੀ ਨਹੀਂ ਆ, ਨੈਟ ਤੇ ਦੌਰ ਦੀ ਆ।
ਹਾਂ ਹੂੰ ਤੇ ਆ ਪਿਛਲੇ ਪਾਸੇ ਜੀ ਇੱਕ ਬੰਬੀ ਵੀ ਚੱਲੀ ਜਾਂਦੀ ਹੈ, ਉਹਨੂੰ ਦਿਖਾ ਦਿੰਦੇ ਆ।
ਆਇਓ ਇਧਰੋਂ ਦੀ ਦਿਖਾਉਣੇ ਬੰਬੀ।
ਇੱਧਰ ਦੀ ਇੱਧਰ ਦੀ ਆ ਜਾ, ਇੱਧਰ ਦੀ ਵੀ ਰਾਹ ਜਾਂਦਾ। ਉਹ ਖੇਤਾਂ 'ਚ ਕੱਚੇ ਘਰ ਵੀ ਦਿਖੀ ਜਾਂਦੇ ਆ ਪਿਛਲੇ ਪਾਸੇ। ਕਣ ਫਸਲਾਂ ਨਾ ਕਿਤੇ ਕਿਤੇ ਹੁੰਦੀ ਆ।
ਉਹ ਤੇ ਭੱਠਾ ਨਾ, ਭੱਠਾ, ਜਿੱਥੇ ਭੱਠਾ ਹੁੰਦਾ ਨਾ ਰਿਪਨ, ਉੱਥੇ ਇਦਾਂ ਘਰ ਨਾਲ ਹੁੰਦੇ ਹੀ ਆ ਕੱਚੇ, ਕਿਉਂਕਿ ਭੱਠੇ ਦੇ ਕੰਮ ਕਰਨ ਵਾਲੇ ਆਪਣੇ ਇੱਥੇ ਆਰਜ਼ੀ ਘਰ ਬਣਾ ਲੈਂਦੇ ਨੇ।
ਹਾਂ, ਅੱਛਾ, ਉਹ ਭੱਠੇ ਵਾਲਿਆਂ ਦੇ ਘਰ ਹੈ।
ਹਾਂ, ਭੱਠੇ ਵਾਲਿਆਂ ਦੇ, ਜਿਹੜੇ ਭੱਠੇ ਦੇ ਮਜ਼ਦੂਰ ਕੰਮ ਕਰ।
ਆ ਯਾਰ ਨਾ ਮੈਂ ਵਾਲਪੇਪਰਾਂ 'ਚ ਦੇਖਿਆ ਸੀਗਾ ਚੋਲਿਸਤਾਨ ਦਾ, ਜਾਂ ਚੋਲਿਸਤਾਨ ਆ, ਖਜੂਰਾਂ ਜੀਆਂ ਖੜੀਆਂ ਹੁੰਦੀਆਂ, ਥੱਲੇ ਫਸਲਾਂ ਖੜੀਆਂ ਹੁੰਦੀਆਂ ਹਰੀਆਂ ਭਰੀਆਂ।
ਅੱਛਾ,
ਵਾਕਈ ਉਹ ਕੰਮ ਹੈ। ਚੱਲ ਮਾਰ ਦੇਂਗਾ ਛਾਲ?
ਮੈਂ ਤੇ ਮਾਰਤੀ ਆ, ਤੂੰ ਦੇਖ ਕੇ ਮਾਰੀ। ਏ ਏ ਆ ਬੰਬੀ ਲੱਗੀ ਕਿੱਡੀ ਸੋਹਣੀ ਰਿਪਨ।
ਪਹੁੰਚ ਗਿਆ। ਵਾਕਈ ਸੋਹਣੀ। ਇੱਥੇ ਫੇਰ ਨਾ ਚੱਲ ਵੀ ਕਿਤੇ, ਮੈਂ ਕਿਹਾ ਕਿਤੇ ਇੱਥੇ ਫੇਰ ਨਾ ਚੱਲ ਪਈ ਆਈ, ਤੈਨੂੰ ਕਦੇ ਪੰਜਾਬ ਦਿਖਾਵਾਂਗੇ।
ਇੱਥੇ ਆਪ ਇੱਥੇ ਆਪਾਂ ਫੋਟੋ ਵੀ ਕਰਾਉਣੀ ਹੈ।
ਚਿੱਕੜ ਹੈ ਉਹ। ਆ ਫੜ ਸੰਮੀ ਆ ਗਏ।
ਮੋਟਰ ਦੇਖ ਕੇ ਤਾਂ ਇੱਕ ਹੀ ਗਾਣਾ ਮਸ਼ਹੂਰ ਜ਼ਿਹਨ ਚ ਆਉਂਦਾ, ਮਿੱਤਰਾਂ ਦੀ ਮੋਟਰ ਤੇ ਲੀੜੇ ਧੋਣ ਦੇ ਬਹਾਨੇ।
ਓ ਯਾਰ ਹਾਂ
ਮੋਟਰ ਵਾਲਾ ਗਾਣਾ ਉਹ ਬੜਾ ਚੱਲਿਆ ਵਾ। ਜਾ ਤੂੰ ਵੀ ਜਾ ਮੇਰਾ ਵੀਰ, ਨਜ਼ਾਰਾ ਲੈ ਜਰਾ।
ਸਮੇਂ ਤੁਹਾਡੇ ਮੋਟਰਾਂ ਘੱਟ ਹੁੰਦੀਆਂ ਯਾਰ ਮੈਨੂੰ ਲੱਗਦਾ, ਸਬਮਰਸੀਬਲ ਮੈਂ ਬਹੁਤ ਘੱਟ ਦੇਖੀਆਂ, ਇੰਜਣ ਹੁੰਦੇ ਆ ਜ਼ਿਆਦਾ।
ਨਹੀਂ ਮੋਟਰਾਂ
ਹੂੰ ਪਾਣੀ ਵਧੀਆ ਯਾਰ,
ਬਹੁਤ ਵਧੀਆ ਪਾਣੀ ਹੈ ਹਨਾ, ਬਹੁਤ ਮਿੱਠਾ ਪਾਣੀ ਹੈ।
ਬਹੁਤ ਸਵਾਦ ਪਾਣੀ, ਬਹੁਤ ਘੈਂਟ।
ਚਲ ਆਇਆ ਫਿਰ ਚੱਲੀਏ।
ਵੱਡੀਆਂ ਛਾਲਾਂ ਮਾਰਨੀਆਂ ਪੈਣਗੀਆਂ ਹੁਣ।
ਉਹ ਉਧਰੋਂ ਨਾ ਮਾਰੀ, ਉਧਰੋਂ ਨਾ ਮਾਰੀ, ਇਧਰੋਂ ਆ ਜਾ ਇਧਰੋਂ।
ਚੱਲ ਮੈਂ ਇੱਧਰ ਦੀ ਆਉਣਾ
ਲਓ ਜੀ, ਕੀ ਪਤਾ ਰਿਪਨ ਤਿਲਕਦਾ ਹੀ ਨਜ਼ਰ ਆ ਜਾਵੇ, ਮੈਂ ਕਿਹਾ ਬਣਾ ਲਈਏ ਵੀਡੀਓ।
ਵੀ ਖਾਲ ਚ ਡਿੱਗ ਜੇ।
ਚੱਲ ਚੱਲ, ਹੂ ਹੂ ਹੂ। ਕੀ ਕਰਨਾ ਰੇਤਾ ਵਿੱਚ ਜਾ ਕੇ।
ਲੈ ਬਈ ਹੁਣ ਕਹਿੰਦੇ ਅੱਗੇ ਨੂੰ ਵਧਣ ਦਾ ਟਾਈਮ ਆ ਗਿਆ। ਕਿਉਂ ਢਿੱਲੋਂ ਸਾਹਿਬ, ਚਲਿਏ?
ਹਾਂਜੀ ਹਾਂਜੀ
ਨਹੀਂ ਨਹੀਂ, ਅ, ਅੱਗੇ ਕੀ ਕਰਨਾ ਜਾ ਕੇ? ਵਲੌਗ ਤੂੰ ਬਣਾ ਲਿਆ ਇੱਥੇ।
ਨਾ ਨਾ, ਅੱਗੇ ਮੈਂ ਕਬੀਲੇ ਕਬੂਲੇ ਦੇਖਣੇ, ਇਹਨਾਂ ਦਾ ਰਹਿਣ ਸਹਿਣ ਦੇਖਣਾ ਕਿਵੇਂ।
ਹਾਂਜੀ, ਚੱਲੀਏ ਚੱਲੀਏ ਚੱਲੀਏ।
ਚਲਿਏ, ਚਾਹ ਆਉਂਦੀ ਆਪਣੀ, ਸੱਚ ਕਿਹਾ ਹੋਇਆ ਆਪਾਂ।
ਚਲ ਆਓ।
ਆ
ਹੋਰ ਜ਼ਿਆਦਾ ਵਧੀਆ ਸੀ ਕਿ ਕਹਿਤੀ ਸੀਗੀ। ਇਹ ਦੇਖੋ ਜੀ ਸਾਹਮਣੇ ਤੋਲ ਤਲਾਈ ਦਾ ਕੰਮ ਚੱਲ ਰਿਹਾ ਇਹਨਾਂ ਦਾ, ਤੇ ਇਹਨਾਂ ਦਿਨਾਂ 'ਚ ਸਾਰੀ ਇਹ ਵਿਕਰੀ ਹੋ ਰਹੀ ਹੈ ਮੈਨੂੰ ਲੱਗਦਾ। ਕੀ ਹਾਲ ਹੈ ਉਸਤਾਦ ਜੀ?
ਅਲਹਮਦੁਲਿਲਾ ਜੀ।
ਜੀ ਆਏ ਆ ਜੀ ਤੁਹਾਡੇ ਕੋਲ।
ਬਿਸਮਿੱਲਾ ਕਰੋ ਜੀ, ਬਿਸਮਿੱਲਾ।
ਜੀ ਜੀ ਜੀ,
ਕੀ ਖਿਦਮਤ ਕਰੀਏ? ਚਾय ਪਿਲਾਈਏ, ਖਾਣਾ ਖਿਲਾਈਏ?
ਮਿਹਰਬਾਨੀ ਜੀ ਤੁਹਾਡੀ। ਆੜਤੀਆ ਸਾਹਿਬ ਹੋ ਤੁਸੀਂ?
ਜੀ ਜੀ।
ਫਸਲਾਂ ਖਰੀਦਦੇ ਹੋ?
ਹਾਂਜੀ ਹਾਂਜੀ।
ਅੱਛਾ, ਜਿਹੜੇ ਕਿਸਾਨ ਇੱਥੇ ਫਸਲਾਂ ਵੇਚ ਕੇ ਜਾਂਦੇ ਉਹ ਉਹ ਖਰੀਦਦੇ ਹੋ?
ਹਾਂਜੀ, ਉਹੀ ਫਸਲ ਖਰੀਦਨੇ ਅਸੀਂ।
ਅੱਛਾ, ਫਿਰ ਅੱਗੇ ਕਿੱਥੇ ਦਿੰਦੇ ਹੋ ਤੁਸੀਂ?
ਅੱਗੇ ਫੈਕਟਰੀ, ਗੱਲਾ ਮੰਡੀ, ਜਿੱਥੇ ਵਿਕ ਜਾਵੇ।
ਅੱਛਾ, ਜਿੱਥੇ ਕਿਤੇ ਵਿਕ ਜਾਂਦੀ ਹੈ।
ਹਾਂਜੀ ਹਾਂਜੀ।
ਕਿਸਾਨ ਤੋਂ ਡਾਇਰੈਕਟ ਪਹਿਲੀ ਵਾਰੀ ਤੁਸੀਂ ਚੱਕਦੇ ਹੋ ਇੱਥੇ?
ਜੀ ਜੀ, ਸਾਨੂੰ ਇੱਥੇ ਦੇ ਜਾਂਦੇ ਨੇ ਆਰਡਰ, ਸਾਨੂੰ ਦੇ ਜਾਂਦੇ ਨੇ ਵੀ ਆ ਜਾਓ, ਉੱਥੇ ਆ ਕੇ ਵੇਖੋ। ਅਸੀਂ ਜਾਂਦੇ ਹਾਂ ਉੱਥੇ, ਆਪਣਾ ਵੇਖ ਕੇ ਸੌਦਾ ਕਰ ਲੈਂਦੇ ਹਾਂ।
ਇੰਨੀ ਲੇਟ ਕਾਹਤੋਂ ਚੱਕ ਰਹੇ ਹੋ? ਇਹ ਤਾਂ ਕਦੋਂ ਦਾ ਕਪਾਹ ਤਾਂ ਕਦੋਂ ਦੀ ਖਿੜੀ ਪਈ ਹੈ।
ਅਸੀਂ ਲੋਕ ਰਿਸਕ ਲੈ ਲੈਂਦੇ ਨਾ ਵੀ ਸ਼ਾਇਦ ਰੇਟ ਵਧੇਗਾ ਵਧੇਗਾ, ਰੱਖ ਛੱਡਦੇ ਨੇ ਜਿੰਸ ਨੂੰ ਵੀ ਚਲੋ ਜਦੋਂ ਰੇਟ ਵਧੇਗਾ ਚਾਰ ਆਨੇ ਵੱਲ ਵੱਟੇ ਜਾਣਗੇ, ਤੇ ਇਸ ਵਾਸਤੇ ਰਿਸਕ ਲੈ ਕੇ ਲੋਕ ਰੱਖੀ ਰੱਖਦੇ ਨੇ।
ਹੂੰ
ਜਦੋਂ ਨਹੀਂ ਵੱਧਦਾ ਰੇਟ ਫਿਰ ਵੇਚ ਦਿੰਦੇ ਨੇ।
ਹਾਂ, ਕੀ ਰੇਟ ਚੱਲ ਰਿਹਾ ਹੁਣ ਇਹਦਾ ਕਪਾਹ ਦਾ?
ਰੇਟ ਸੱਤ ਹਜ਼ਾਰ ਤੋਂ ਲੈ ਕੇ ਤਕਰੀਬਨ ਨੌ ਹਜ਼ਾਰ ਬਾਨਵੇਂ ਸੌ ਤੱਕ ਟਾਪ ਰੇਟ ਚੱਲ ਰਿਹਾ।
ਅੱਛਾ, ਸੱਤ ਹਜ਼ਾਰ ਤੋਂ ਲੈ ਕੇ ਬਾਨਵੇਂ ਸੌ ਤੱਕ।
ਹਾਂਜੀ ਹਾਂਜੀ।
ਚਾਲੀ ਕੇ ਜੀ ਦਾ।
ਠੀਕ ਹੈ, ਸਾਡੇ ਵੀ ਮੈਨੂੰ ਲੱਗਦਾ ਪੰਜ ਪੰਜ ਛੇ ਹਜ਼ਾਰ ਨੂੰ ਸਾਡੇ। ਠੀਕ ਹੈ, ਇੱਥੇ ਰੇਟ ਘੱਟ ਆ ਉਸ ਹਿਸਾਬ ਨਾਲ ਫਿਰ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਇੱਥੇ ਘੱਟ ਰੇਟ।
ਹੂੰ ਇਹ ਲਓ ਜੀ, ਇਹ ਆੜ੍ਹਤੀਆ ਸਾਹਿਬ ਦੀ ਦੁਕਾਨ ਇਹੋ ਜੀ, ਇਹਦੇ ਪੰਡਾ ਬੰਨ੍ਹਦੇ ਆ ਤੇ ਇੱਥੇ ਤੋਲ ਦਿੰਦੇ ਆ। ਸੜਕ ਦੇ ਕਿਨਾਰੇ ਆ, ਕੰਡਾ ਕੁੰਡਾ ਬਿਲਕੁਲ ਲਾਇਆ ਹੋਇਆ। ਤੇ ਬਾਈ ਜੀ ਇਹ ਆਪਣਾ ਇੱਧਰਲੇ ਏਰੀਏ 'ਚ ਸਾਰੇ, ਇੱਧਰ ਆ ਜਾਓ, ਇੱਧਰ ਇੱਧਰ ਏਰੀਏ 'ਚ ਸਾਰੇ ਇਹੀ ਹੁੰਦੀ ਹੈਗੀ ਜ਼ਿਆਦੇ?
ਹਾਂਜੀ, ਇਹ ਕਪਾਹ ਦਾ ਇਲਾਕਾ ਜੀ, ਕਪਾਹ ਨਰਮਾ ਹੀ ਹੁੰਦਾ ਜੀ ਇੱਥੇ, ਤੇ ਉਸ ਤੋਂ ਬਾਅਦ ਫਿਰ ਸਾਰੀ ਕਣਕ ਕਾਸ਼ਤ ਹੋ ਜਾਂਦੀ ਆ।
ਹਾਂ, ਸਰਦੀਆਂ ਦਾ ਜਿਵੇਂ ਹੁਣ ਆਪਾਂ ਉਹ ਪਿੱਛੇ ਦੇਖ ਰਹੇ।
ਸਰਦੀਆਂ ਦੀ ਹੁਣ ਸਾਰੀ ਫਸਲ ਜਿਹੜੀ ਨਾ ਉਹ ਕਣਕ ਆ, ਕੁਛ ਸਰੋਂ ਵੀ ਲੱਗਦੀ ਆ, ਤੇ ਜ਼ਿਆਦਾ ਜਿਹੜੀ ਆ ਉਹ ਕਣਕ ਹੁੰਦੀ ਆ ਇੱਥੇ ਜੀ।
ਹੂੰ ਅੱਛਾ, ਜਿਹੜਾ ਚੋਲਿਸਤਾਨ ਦਾ ਸਾਰਾ ਏਰੀਆ ਸਾਰੇ 'ਚ ਹੀ ਫਸਲਾਂ ਹੁੰਦੀਆਂ ਕਿ ਅੱਗੇ ਰੇਤ ਵੀ ਹੈ?
ਸ- ਨਹੀਂ, ਕੁਛ ਏਰੀਆ ਜਿਹੜਾ ਨਾ ਉਹ ਡੈਜ਼ਰਟ ਪਿਆ ਹਜੇ, ਟਿੱਬੇ ਆ, ਉਹਦੇ 'ਚ ਸਹਿਰਾ ਪਿਆ ਸਾਰਾ, ਤੇ ਬਾਕੀ ਜਿਹੜਾ ਨਾ ਉਹ ਕੁਛ ਵਿੱਚੋਂ ਹਿੱਸਾ ਉਹਦਾ ਜਿਹੜਾ ਉਹ ਆਬਾਦ ਹੋ ਗਿਆ।
ਹੂੰ ਹਾਂ, ਕੁਛ ਲੋਕਾਂ ਨੇ ਇਹ ਪੱਧਰਾ ਕਰ ਲਿਆ ਬਾਅਦ 'ਚ।
ਹਾਂਜੀ, ਪੱਧਰਾ ਕਰਕੇ ਉੱਥੇ ਕਾਸ਼ਤਕਾਰੀ ਸ਼ੁਰੂ ਕਰਤੀ ਆ, ਉੱਥੇ ਕਣਕ ਤੇ ਕਪਾਹ ਲੱਗਣ ਲੱਗ ਗਈ ਆ।
ਹੂੰ ਇਹ ਪਿੰਡ ਪਿੰਡਾਂ ਦਾ ਆੜ੍ਹਤੀ ਹੈ ਬਸ ਇਹ।
ਹਾਂਜੀ, ਇਹ ਪਿੰਡ ਵਾਲੇ ਜਿਹੜੇ ਫੜੀ ਕਹਿੰਦੇ ਸਾਡੇ ਇੱਥੇ ਉਹਨੂੰ।
ਲਓ ਜੀ। ਅੱਛਾ, ਫੜੀ ਕਹਿੰਦੇ ਆ, ਮਤਲਬ ਫੜੀ ਤੇ ਵੇਚਣਾ।
ਹਾਂਜੀ, ਫੜੀ ਕਹਿੰਦੇ, ਹਾਂਜੀ, ਫੜੀ, ਹਾਂਜੀ।
ਵਾਹ, ਕੀ ਬਾਤ ਹੈ ਜੀ।
ਉਹ ਫਿਰ ਥੋੜ੍ਹੀ ਜਿੰਸ ਜਿਹੜੀ ਹੁੰਦੀ ਹੈ ਨਾ ਜੀ, ਉਹ ਜ਼ਿਮੀਂਦਾਰ ਕਿਸਾਨ ਜਿਹੜੇ ਆ ਉਹ ਇੱਥੇ ਲਿਆ ਕੇ ਵੇਚ ਜਾਂਦੇ ਆ।
ਹਾਂ, ਐਂ ਵੀ ਕਹਿੰਦੇ ਆ, ਕਹਿੰਦੇ
ਉਹਨਾਂ ਦਾ ਕੁਛ ਖਰਚਾ ਬਚਦਾ, ਕੁਛ ਉਹਨਾਂ ਨੂੰ ਨਜ਼ਦੀਕ ਪੈ ਜਾਂਦਾ, ਸ਼ਹਿਰ ਨਹੀਂ ਜਾਣਾ ਪੈਂਦਾ ਉਹਨਾਂ ਨੂੰ।
ਹਾਂ ਸਹੀ ਗੱਲ ਹੈ।
ਹਾਂਜੀ।
ਇਹ ਲੈ ਵੀ ਇੱਥੇ ਨਾ ਚੋਲਿਸਤਾਨ ਦੇ ਵਿੱਚ ਹੀ ਕਿਸੇ ਨੇ ਪ੍ਰੋਪਰ ਆਪਦਾ ਵਾੜਾ ਬਣਾ ਕੇ ਰੱਖਿਆ ਹੋਇਆ ਹੈ, ਹੈ ਵੀ ਪੱਕਾ ਤਕੜੇ ਗਏ ਬੰਦੇ ਦਾ ਹੈਗਾ, ਜ਼ਮੀਂਦਾਰ ਦਾ। ਤੇ ਇਹ ਤਾਂ ਆਪਣੇ ਉਧਰਲੇ ਪੰਜਾਬ ਵਾਂਗੂ ਲੱਗਦਾ ਜਿਵੇਂ ਉਧਰਲੇ ਪਾਸੇ ਹੈਗਾ। ਸਮੀ, ਇਹ ਕਿਹੜੀ ਨਸਲ ਆ?
ਇਹ ਭਾਈ ਆਸਟ੍ਰੇਲੀਅਨ।
ਆਹਾਂ, ਮੈਂ ਨਾਲੇ ਕਹਿੰਦਾ ਚੋਲਿਸਤਾਨ ਦੀ ਇੱਕ ਵੱਖਰੀ ਨਸਲ ਆਉਂਦੀ ਹੈ ਇੱਥੋਂ ਦੀ।
ਹਾਂ, ਇਹ ਮੈਂ ਕਿਹਾ ਚੋਲਸ
ਉਹ ਬਾਈ ਨੂੰ ਪਤਾ, ਬਾਈ ਜੀ ਉਹ ਰੱਖਦਾ। ਬਾਈ ਜੀ ਉਰੇ ਆਇਓ।
ਇਹ ਚੋਲਸਤਾਨ ਦੀ, ਮੈਨੂੰ ਯਾਦ ਭੁੱਲ ਗਿਆ ਸੀ ਮੈਂ, ਆਸਟ੍ਰੇਲੀਅਨ ਨਿਕਲ ਗਿਆ।
ਚੋਲਿਸਤਾਨ। ਹੂੰ ਬਾਈ ਜੀ, ਜਿਹੜੀ ਚੋਲਿਸਤਾਨ ਦੀ ਨਸਲ ਹੈ ਜਿਹੜੀ ਸਪੈਸ਼ਲ ਆਉਂਦੀ ਆ ਉਹ, ਇਹਦਾ ਇਹਦਾ ਖਾਸ ਇਹਦਾ ਕੀ ਹੁੰਦਾ ਹੈਗਾ, ਮਤਲਬ ਖਾ ਖਾ ਇਹਦੀ
ਜੀ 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 ਬਿਲਕੁਲ ਬਿਲਕੁਲ ਸਰ।
ਇਹ ਇਹ ਬੱਕਰੀਆਂ ਨਾ ਜਿਹੜੇ ਦੁੱਧ ਦਿੰਦੀਆਂ ਵਾ।
ਖਾਸੀਅਤ ਕੀ ਹੈ ਇਹ ਨਸਲ ਦੀ?
ਇਹ ਦੁੱਧ ਦਿੰਦੀਆਂ ਬਹੁਤ ਜ਼ਿਆਦਾ ਬੱਕਰੀਆਂ, ਇਸ ਵਜ੍ਹਾ ਤੋਂ ਰੱਖੀ ਜਾਂਦੀਆਂ ਨੇ।
ਹਾਂਜੀ।
ਬੱਕਰੇ ਵੀ ਠੀਕ ਹੁੰਦੇ, ਕੁਰਬਾਨੀ ਵਗੈਰਾ ਲਈ ਇਸਤੇਮਾਲ ਜਾਂ ਦੂਸਰੇ ਕਰਨ ਲਈ ਬਹੁਤ ਹੀ ਜ਼ਬਰਦਸਤ ਚੀਜ਼ ਹੈ
ਹੂੰ
ਹਾਂ ਹਾਂ, ਠੀਕ ਹੈ।
ਜੀ।
ਕਿੰਨੇ ਦੀ ਆਉਂਦੀ ਹੈ ਬਾਈ ਇੱਕ ਇਹ? ਮਤਲਬ
ਸਰ, ਇਹਦੀ ਪ੍ਰਾਈਸ ਜਿਹੜੀ ਇਸ ਟਾਈਮ ਬੱਚੇ ਦੀ ਛੋਟੀ ਦੀ ਪ੍ਰਾਈਸ ਬਾਰਾਂ ਤੇਰਾਂ ਹਜ਼ਾਰ।
ਜਿਵੇਂ ਆਹ ਤੁਹਾਡੇ ਕੋਲੇ, ਇਹਦੀ ਪ੍ਰਾਈਸ ਬਾਰਾਂ ਤੇਰਾਂ ਹਜ਼ਾਰ ਹੈ।
ਜੀ ਜੀ ਬਿਲਕੁਲ ਬਿਲਕੁਲ। ਜੀ ਜੀ।
ਕਮਾਲ ਹੋ ਗਈ ਯਾਰ। ਜਿਵੇਂ ਉਹ ਵੱਡੇ ਆ ਪਲੀਆਂ ਖੜੀਆਂ,
ਪਲੀਆਂ ਕਮ ਸੋ ਇੱਕ ਲੱਖ ਵੀਹ ਤੀਹ ਤੱਕ ਜਾਂਦੇ।
ਇੱਕ ਲੱਖ ਦੀ ਇੱਕ ਬੱਕਰੀ।
ਜੀ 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 ਬਿਲਕੁਲ।
ਹਾਂਜੀ।
ਆਮ ਬੱਕਰੀਆਂ ਦਾ ਕੀ ਰੇਟ ਹੁੰਦਾ ਜਿਵੇਂ ਆਮ ਬੱਕਰੀ?
ਆਮ ਬੱਕਰੀ ਸਰ, ਆਮ ਬੱਕਰੀ ਵੀ ਪੱਚੀ ਤੀਹ ਹਜ਼ਾਰ, ਪੈਂਤੀ ਹਜ਼ਾਰ ਤੱਕ।
ਅੱਛਾ, ਇਹ ਲਓ ਵੀ ਮੈਂ ਤਾਂ ਪਹਿਲੀ ਵਾਰੀ ਦੇਖਿਆ।
ਜੀ ਜੀ
ਮੈਂ ਤਾਂ ਖਬਰਾਂ ਖਬਰਾਂ ਸਮਝ ਸਾਡੇ ਪੰਜਾਬ 'ਚ ਬਾਹਲੀਆਂ ਦੇਖਦਾ ਹੁੰਦਾ, ਕਹਿੰਦੇ ਕਹਿੰਦੇ ਬੱਕਰੀਆਂ 'ਚ ਬਹੁਤ ਮੁਨਾਫਾ, ਲੋਕ ਬੱਕਰੀਆਂ ਰੱਖਣ ਲੱਗ ਗਏ ਅੱਜ ਕੱਲ੍ਹ।
ਹਾਂ, ਨਹੀਂ ਨਹੀਂ, ਸਾਡੇ ਬਹੁਤ ਮਹਿੰਗੇ ਆ ਡੰਗਰ, ਮਹਿੰਗੇ ਆ ਡੰਗਰ। ਇੱਕ ਚੀਜ਼ ਰਿਪਨ ਤੈਨੂੰ ਹੋਰ ਦਿਖਾਵਾਂ, ਇੱਧਰ ਨੂੰ ਥੋੜਾ ਘੁਮਾਈ।
ਹਾਂਜੀ ਹਾਂਜੀ,
ਇਹ ਜਿਹੜੀਆਂ ਗਾਵਾਂ ਨਾ, ਇਹ ਬਾਕੀ ਸਾਰੀਆਂ ਗਾਵਾਂ ਦੁੱਧ ਦਿੰਦੀਆਂ ਨੇ, ਇਹ ਜਿਹੜੀ ਗਾਂ ਨਾ, ਇਹ ਪੈਟਰੋਲ ਦਿੰਦੀ।
ਅੱਛਾ ਜੀ। ਕਿਉਂ ਯਾਰ ਸਾਮੀ, ਇਹਦਾ ਸਾਮੀ ਯਾਰ ਇਹਨੂੰ ਜੁਗਤਾਂ ਮਾਰਨ ਦੀ ਆਦਤ ਪੈ ਗਈ, ਜੁਗਤਾਂ ਮਾਰਨ
ਯਾਰ ਯਾਰ ਮੈਂ ਤੈਨੂੰ ਇਨਫੋਰਮੇਸ਼ਨ ਵਾਲੀ ਕੋਈ ਗੱਲ ਦੱਸਣ ਡਿਆ ਵਾਂ ਯਾਰ।
ਤੇ। ਅੱਛਾ, ਇਹ ਨਾ ਨਸਲ ਤੁਹਾਨੂੰ ਦਿਖਾਉਣੀ ਸੀ, ਜਿਵੇਂ ਚੋਲਿਸਤਾਨ ਘੁੰਮ ਰਹੇ ਆ, ਖਾ ਚੋਲਿਸਤਾਨ ਦੀ ਖਾਸੀਅਤ ਇਹ ਹੈ। ਤੇ ਇਹਨਾਂ ਦਾ ਬਾਈ ਰੰਗ ਰੂਪ ਹੀ ਅਲੱਗ-ਅਲੱਗ ਹੁੰਦਾ, ਜਿਵੇਂ ਕਈ ਚਿੱਟੀਆਂ, ਕਈ ਉਹ ਹੈ, ਸਾਰੀਆਂ ਹੈ ਚੋਲਿਸਤਾਨੀ ਹੈ ਜੀ ਟੋਟਲੀ?
ਜੀ ਜੀ ਬਿਲਕੁਲ ਬਿਲਕੁਲ ਸਰ। ਜੀ ਜੀ
ਅੱਛਾ, ਤੇ ਰੰਗ ਵੀ ਵਾਈਟ ਵੀ ਹੈ, ਭੂਰਾ ਵੀ ਹੈ, ਸਾਰੀ ਹੈ।
ਜੀ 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 ਸਾਰੇ ਮਿਕਸ ਰੰਗ ਹੁੰਦੇ
ਇਹਦੀ ਨਸਲ ਦੀ ਪਛਾਣ ਕੀ ਹੈ, ਮਤਲਬ ਵੀ ਚੋਲਿਸਤਾਨੀ ਹੈ ਇਹ?
ਸਰ। ਚੋਲਸਤਾਨੀ ਜਿਹੜੇ ਬੱਕਰੀ ਹੁੰਦੇ, ਉਹਦੇ ਕੰਨ ਬੜੇ ਬੜੇ होते हैं, लंबाई में ज़रा चौड़ाई ज़्यादा होती है।
ਹਾਂ
ਜਿਹੜੇ छोटी बकरी होती हैं, उसके कान छोटे होते हैं जो टैडी।
ਹਾਂ, ਲੈ ਮੈਂ ਦੇਖਾਂ ਇਹਦੇ ਜਿਵੇਂ ਆਹ ਦੇਖੀਏ, ਆਹ ਦੇਖੋ ਇਹਨਾਂ ਨੇ ਖੁਰਲੀ, ਇਹਨਾਂ ਨੇ ਬੱਕਰੀਆਂ ਸਾਰੀਆਂ ਰੱਖੀਆਂ ਹੋਈਆਂ ਨੇ, ਖੁਰਲੀ ਬਣਾਈ ਹੋਈ ਹੈ ਗੋਲ ਇਹਨਾਂ ਨੇ।
जी
ਅੱਛਾ ਬਾਈ, ਜਿਵੇਂ ਆਹ ਹੈ ਸਮੀ, ਇਹਦਾ ਕੰਨ ਦੇਖੀ, ਸਹੀ ਗੱਲ ਹੈ ਯਾਰ, ਕਿੱਡਾ ਵੱਡਾ ਇਹ।
ਹਾਂ, ਕੰਨ ਲੰਮੇ ਹੁੰਦੇ।
ਇਹਦਾ ਫੜਾ ਇਹਦਾ ਇਹ ਮੂਹਰੇ ਵਾਲੀ ਦਾ
ਹਾਂ,
ਦੇਖੋ ਬਈ, ਐਡੇ ਐਡੇ ਕੰਨ ਆ।
ਵੱਡੇ ਕੰਨਾਂ ਵਾਲੀਆਂ ਹੁੰਦੀਆਂ ਬੱਕਰੀਆਂ।
ਸਹੀ, ਵੱਡੇ ਕੰਨਾਂ ਵਾਲੀਆਂ ਹੁੰਦੀਆਂ। ਮੈਂ ਕਿਹਾ ਨਹੀਂ ਤਾਂ ਉਹੀ ਕਹਿ ਦਿਆ ਕਰੇ ਬੰਦਾ ਵੀ ਆਹ ਚੋਲਿਸਤਾਨੀ ਹੈ, ਵੀ ਇਹ ਮੇਰੀ ਨਸਲੀ ਬੱਕਰੀ।
ਹਾਂਜੀ, ਤੇ ਅੱਗੇ ਚੱਲੀਏ ਹੁਣ, ਰੋਟੀ ਦਾ ਇੰਤਜ਼ਾਰ ਕਰਨ ਡਏ ਆਪਣੇ।
ਚਲੋ ਅੱਗੇ ਰੋਟੀ ਖਾਣੀ ਹੈ।
ਹਾਂ,
ਲਓ ਚੰਗਾ ਬਾਈ ਜੀ, ਮਿਹਰਬਾਨੀ ਤੁਹਾਡੀ ਜੀ। ਸੜਕ ਦੇ ਕਿਨਾਰੇ ਨਾ ਅਸੀਂ ਕਿਤੇ ਵੀ ਰੁਕ ਜਾਣਾ, ਜਿੱਥੇ ਜੀ ਕਰਦਾ ਚੱਲ ਸਮੀ ਨਿਕਲੀਏ।
ਬਸ। ਇੱਕ ਤੇ ਮੈਂ ਪਿੱਛੇ ਜੇ ਅਸੀਂ ਰੁਕਣ ਲੱਗੇ, ਅਸੀਂ ਕਿਹਾ ਵਿਆਹ ਵਾ ਇੱਥੇ, ਤੇ ਅਸੀਂ ਜਦੋਂ ਚੱਲੇ ਸਾਨੂੰ ਪਤਾ ਲੱਗਾ ਫੌਤਗੀ ਉਹ ਚੋਲਿਸਤਾਨ ਵਾਲੇ ਇਲਾਕੇ 'ਚ।
ਹਾਂ,
ਆਇਓ।
ਇਹ ਨਾ ਬਾਈ ਕੀ ਆ, ਮਤਲਬ ਅਸੀਂ ਸਾਡਾ ਕੋਈ ਸਪੈਸੀਫਿਕ ਥਾਵਾਂ ਦਾ ਟੂਰ ਨਹੀਂ ਹੈਗਾ ਵੀ ਅਸੀਂ ਥਾਵਾਂ ਤੇ ਜਾਣਾ ਸੀ। ਜਿੱਥੇ ਜੀ ਕਰਦਾ ਉੱਥੇ ਰੁਕ ਜਾਈਦਾ, ਜਿੱਥੇ ਜੀ ਕਰਦਾ ਉੱਥੇ ਰੁਕ ਜਾਈਦਾ, ਮਤਲਬ ਕਿਤੇ ਖੜਦੇ ਖੜਦੇ ਹਨਾ
ਉਹ ਅਰਜਨ ਦੇ ਗਾਣੇ ਵਾਲੀ ਗੱਲ ਤਾਂ ਨਾ, ਪਿੰਡਾਂ ਵਿੱਚ ਐਂ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਆ ਉਵੇਂ ਫਿਰਦੇ ਆ। ਸਹੀ ਗੱਲ। ਤੇ ਹੁਣ ਜਿਹੜੇ ਏਰੀਏ 'ਚ ਅਸੀਂ ਆ ਗਏ ਨਾ, ਇਹ ਮਤਲਬ ਗਰੀਨਰੀ ਵਾਲਾ ਏਰੀਆ ਆ ਗਿਆ ਥੋੜ੍ਹਾ ਜਿਹਾ। ਜਿਹੜੀ ਜਮਾਂ ਡਰਾਈ ਲੈਂਡ ਪਿੱਛੇ ਤੁਸੀਂ ਦੇਖੀ ਸੀ ਉਹ ਹਟ ਗਈ ਤੇ ਥੋੜ੍ਹੀ ਥੋੜ੍ਹੀ ਗਰੀਨਰੀ ਇੱਥੇ ਫਸਲਾਂ ਹੋ ਰਹੀਆਂ ਥੋੜ੍ਹੀਆਂ ਥੋੜ੍ਹੀਆਂ, ਤੁਹਾਨੂੰ ਦਿਖ ਰਹੀਆਂ ਹੋਣਗੀਆਂ। ਤੇ ਇੱਥੇ ਰੁਕੇ ਸੀ, ਬਾਈ ਜੀ ਦਾ ਡੇਰਾ ਸੀਗਾ, ਦੇਖਣ ਦੇ ਲਈ ਰੁਕੇ ਸੀ ਅਸੀਂ ਸਾਰਾ। ਤੇ ਇਹਨਾਂ ਨੇ ਬਣਾਇਆ ਹੋਇਆ ਡੇਰਾ, ਇੱਥੇ ਸ਼ੌਂਕ ਨਾਲ ਬਣਾ ਕੇ ਰੱਖਦੇ ਆ ਚੀਜ਼ਾਂ ਡੇਰਿਆਂ ਨੂੰ। ਤੇ ਚੱਲੀਏ ਜੀ, ਆ ਜਾਓ।
ਚਲੀਏ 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 ਚਲੀਏ।
ਆਹ ਜਿਵੇਂ ਕੀਨੀਆ 'ਚ ਹੁੰਦਾ ਉਵੇਂ ਝੌਂਪੜੀਆਂ ਬਣਾਈਆਂ ਹੋਈਆਂ ਦੇਖੋ, ਅਸੀਂ ਅਫਰੀਕਾ 'ਚ ਦੇਖਦੇ ਰਹੇ ਹਾਂ ਜਿਵੇਂ।
ਚਲੀਏ ਵੀ ਡੇਰਾ ਵੇਖ ਲਿਆ, ਆਪਾਂ ਜਾ ਕੇ ਰੋਟੀ ਪਾਣੀ ਖਾਣਾ ਕੋਈ ਬੰਦੋਬਸਤ ਕਰ ਲਈਏ।
ਇਹ ਚੀਜ਼ਾਂ ਸ਼ੌਂਕ ਨਾਲ ਬਣਾਈਆਂ ਸਾਰੀਆਂ।
ਭੁੱਖੇ ਤੁਰੇ ਫਿਰਨਾ, ਗੁਰਦੁਆਰੇ ਵੇਖ ਲਿਆ।
ਆ ਜਾਓ ਖੁਸ਼ੀ। ਤੇ ਆਹ ਦੇਖੋ ਜੀ, ਆਹ ਫਾਊਂਟੇਨ ਇਹ ਪੁਰਾਣੇ ਟਾਈਪ ਦਾ ਬਣਾਇਆ ਹੋਇਆ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਨਾ, ਮਿੱਟੀ ਦਾ ਇਹ ਵੀ ਮੈਨੂੰ ਲੱਗਦਾ ਪੱਥਰ, ਪਤਾ ਨਹੀਂ, ਹਾਂਜੀ ਪੱਥਰ ਤੇ ਮੈਨੂੰ ਲੱਗਦਾ ਮਿੱਟੀ ਕੀਤੀ, ਲੇਪ ਕੀਤਾ ਹੋਇਆ ਨਾ ਉਵੇਂ ਦਾ।
ਜਾ ਕੇ ਰੁਕਦੇ।
ਉਹ ਘਰ ਵੀ ਕੱਚਾ ਟਾਈਪ, ਉੱਪਰੋਂ ਰੰਗ ਉਵੇਂ ਕੀਤਾ ਸਾਰਾ। ਤੇ ਹੁਣ ਅੱਗੇ ਚੱਲਦੇ ਹਾਂ, ਅੱਗੇ ਚੱਲ ਕੇ ਕਿਤੇ ਰਸਤੇ 'ਚ ਹੋਰ ਰੁਕਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ ਜੀ ਹੌਲੀ ਹੌਲੀ ਅੱਗੇ ਅੱਗੇ। ਇਸ ਤਰ੍ਹਾਂ ਦਾ ਇਲਾਕਾ ਹੈਗਾ ਸਾਰਾ। ਇਹ ਬਾਈ ਫਰਹਾਨ ਹੋਣਾਂ ਦਾ ਧੰਨਵਾਦ ਜਿਹੜੇ ਨਾਲ ਲਈ ਫਿਰਦੇ, ਆਪਦਾ ਇਲਾਕਾ ਸਾਰਾ ਦਿਖਾ ਰਿਹਾ। ਬਾਈ ਜੀ ਸ਼ੁਕਰੀਆ ਸੱਚੀ ਤੁਹਾਡਾ ਦਿਲੋਂ। ਹੂੰ
ਸ਼ੁਕਰੀਆ ਤੁਹਾਡਾ ਜਿਹੜਾ ਤੁਸੀਂ ਇੰਨਾ ਸਫ਼ਰ ਕਰਕੇ ਆਏ ਸਾਡੇ ਕੋਲ,
ਇਹਨਾਂ ਨੇ ਆਪਾਂ ਨੂੰ
ਹਾਂਜੀ
ਇਹਨਾਂ ਨੇ ਆਪਾਂ ਨੂੰ ਅਗਲੇ ਸਟਾਪ ਤੇ,
ਤੇ ਅਸੀਂ ਆਪਣੀ ਕੋਸ਼ਿਸ਼ ਕੀਤੀ ਆ ਤੁਹਾਨੂੰ ਇੱਕ ਕਲਚਰ ਦਿਖਾਉਣ ਦੀ ਰੋਹੀ ਵਾਲਾ, ਚੋਲਿਸਤਾਨ ਵਾਲਾ।
ਹਾਂ, ਬਹੁਤ ਬੀਬੇ ਬੰਦੇ
ਹਾਂਜੀ
ਤੇ ਹੁਣ ਅਸੀਂ ਚੱਲਦੇ ਹਾਂ ਅੱਗੇ, ਇਸ ਤੋਂ
ਆ।
ਹਾਂਜੀ
ਅੱਗੇ ਆਪਾਂ ਨੂੰ ਇਹ ਖਾਣਾ ਖਵਾ ਕੇ
ਅੱਗੇ ਯਜ਼ਮਾਨ ਸ਼ਹਿਰ ਆ ਰੋਹੀ ਦੇ ਕਿਨਾਰੇ ਤੇ। ਹਾਂਜੀ,
ਹੂੰ ਚਲੋ ਚਲੋ ਸ਼ੁਕਰੀਆ ਭਰਾ, ਸੱਚੀ ਦਿਲੋਂ ਧੰਨਵਾਦ।
ਫਿਰ ਅਲਵਿਦਾ ਕਰ ਦੇਣਗੇ, ਫਿਰ ਵਿਛੋੜੇ ਪੈ ਜਾਣਗੇ, ਜੱਫੀਆਂ ਪੈ ਜਾਣਗੀਆਂ ਆਖਰੀ। ਹਾਂ
ਇਹ ਨਾਲ ਸਪੈਸ਼ਲ ਨਾ ਸੌ ਡੇਢ ਸੌ ਕਿਲੋਮੀਟਰ ਸਾਡੇ ਨਾਲ ਪਿੱਛੋਂ ਤੋਂ ਆ ਰਹੇ ਆ ਸਾਰਾ ਦਿਖਾਉਣ ਦੇ ਲਈ ਵੀ ਕੀ ਕੁਛ ਹੈ, ਹਨਾ।
ਹੂੰ।
ਲੈ ਵੀ ਵਧੀਆ ਅੱਗੇ ਨੂੰ ਡੈਜ਼ਰਟ ਵਿੱਚੋਂ ਲੰਘਦੇ ਹੋਏ ਜੀ ਇਹ ਅਸੀਂ ਪਹੁੰਚ ਗਏ ਹਾਂ ਇੱਕ ਡਿਵੈਲਪ ਸਿਟੀ, ਜਿਹੜਾ ਇਸ ਇਲਾਕੇ ਦੀ ਸ਼ਾਨ ਹੈ ਤੇ ਚਾਲਿਸਤਾਨ ਚੋਲਿਸਤਾਨ ਦੀ, ਤੇ ਉਹ ਹੈਗਾ ਜੀ ਬਹਾਵਲਪੁਰ। ਤੇ ਵਧੀਆ ਸ਼ਹਿਰ ਹੈਗਾ। ਬਹਾਵਲਪੁਰ ਤੋਂ ਥੋੜ੍ਹਾ ਜਿਹਾ ਪਿੱਛੇ ਇੱਕ ਜਜਮਾਨ ਮੰਡੀ ਹੈ, ਇਹ ਜਜਮਾਨ ਮੰਡੀ 'ਚ ਅਸੀਂ ਰੁਕੇ ਹਾਂ। ਤੇ ਆ ਵੀ ਇੱਥੇ ਲਿਖਿਆ welcome to ਜਜਮਾਨ ਬਾ ਬਾਬੇ ਚੋਲਿਸਤਾਨ, ਤੇ ਇੱਥੇ ਪਹੁੰਚੇ ਹਾਂ। ਤੇ ਹੁਣ ਦੁਪਹਿਰ ਦਾ ਜਾਂ ਸ਼ਾਮ ਦਾ ਖਾਣਾ ਦਾਣਾ ਖਾਈਏ ਕੁਛ ਨਾ ਕੁਛ। ਤੇ ਇੱਥੇ ਵੀ ਟੱਚ ਟ੍ਰੈਡੀਸ਼ਨਲ ਹੈ ਪੂਰਾ, ਮੰਜੇ ਲਾਏ ਹੋਏ ਆ ਜੀ ਬਾਹਰ ਖਾਣ ਪੀਣ ਦੇ ਲਈ। ਦੇਖੋ ਅਲਹਮਦ ਰੈਸਟੋਰੈਂਟ ਫਾਸਟ ਫੂਡ। ਇੱਥੋਂ ਦੀ ਜੀ ਜੀਪ ਰੈਲੀ ਬਹੁਤ ਮਸ਼ਹੂਰ ਹੈਗੀ ਚੋਲਿਸਤਾਨ ਏਰੀਏ ਦੀ ਆ, ਤਾਂ ਕਰਕੇ ਆਹ ਦਿਖਾਇਆ ਹੋਇਆ ਹੈਗਾ ਡੈਜ਼ਰਟ ਚੋਂ। ਇੱਥੇ ਜੀਪ ਰੈਲੀ ਹਰ ਸਾਲ ਹੁੰਦੀ ਹੈ। ਤੇ ਇੱਥੋਂ ਦੇ ਆਹ ਗੱਡੇ ਆ ਜੀ, ਲੋਕ ਐ ਰਹਿੰਦੇ ਆ ਗੱਡਿਆਂ ਦੇ, ਉਵੇਂ ਦੇ ਰੀਪ੍ਰਜੈਂਟ ਕੀਤਾ ਹੋਇਆ ਕਿਲੇ ਨੂੰ। ਤੇ ਆਹ ਹੁਣ ਜਿਵੇਂ ਤੁਹਾਨੂੰ ਦੱਸਿਆ ਡਿਵੈਲਪ ਹੋਣਾ ਸ਼ੁਰੂ ਹੋ ਗਿਆ, ਪਾਣੀ ਪੂਣੀ ਆਉਣਾ। ਤੇ ਆਹ ਕਿਲੇ ਆ ਚੋਲਿਸਤਾਨ ਦੇ, ਤੇ ਪੰਜ ਸੱਤ ਕਿਲੇ ਆ ਇੱਥੇ। ਤੇ ਚੱਲ ਸਮੀ ਰੋਟੀ ਖਾਈਏ।
ਹਾਂਜੀ, ਰੋਟੀ ਦਾ ਆਰਡਰ ਦੇ ਦਿੱਤਾ ਆਪਾਂ।
ਅੱਛਾ।
ਹੁਣ ਜਿਹੜਾ ਆਪਾਂ ਰੋਟੀ ਪਾਣੀ ਖਾਂਦੇ ਆ, ਥੋੜਾ ਜਿਹਾ ਤੇਲ ਆ, ਜਿਵੇਂ ਗੱਡੀ ਤੇਲ ਪਾਈਏ ਗੱਡੀ ਤੁਰਦੀ ਆ।
ਹੂੰ ਹਾਂ, ਚੱਲ ਇੱਧਰ ਤਾਂਹੀਓ ਢਿੱਲੋਂ ਸਾਹਿਬ ਨੇ ਇੱਥੇ, ਮੈਂ ਕਿਹਾ ਅੱਗੇ ਤਾਂ ਪਹਿਲੇ ਹੀ ਲੱਗ ਜਾਂਦਾ ਵਲੌਗ ਬਣਾਉਣ, ਇਹਨਾਂ ਦੀ ਗੱਡੀ 'ਚ ਤੇਲ ਖਤਮ ਹੈ।
ਹੁਣ ਤੇ ਰੋਟੀ ਪਾਣੀ ਖਾਂਦੇ ਆ, ਫਿਰ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇਲ ਮੁੱਕ ਗਿਆ ਲੱਗਦਾ, ਸਹੀ ਗੱਲ।
ਕਹਿੰਦੇ ਪਹਿਲਾਂ ਪਹਿਲਾਂ ਪੰਥੀ ਮਾਰ ਕੇ ਉੱਪਰ ਬੈਠੋ ਹੈਂ।
ਹਾਂ,
ਚਲੋ ਜੀ ਕਰੀਏ ਸ਼ੁਰੂ ਰੋਟੀ ਦਾ। ਲੈ ਵੀ ਮੈਨਿਊ ਆ ਗਿਆ, ਪੱਲੇ ਕੁਛ ਪੈ ਨਹੀਂ ਰਿਹਾ ਵੀ ਕੀ ਖਾਈਏ।
ਜਜਮਾਨ।
ਤੇ ਉਰਦੂ ਲਿਖੀ ਹੈ ਸਾਰੀ।
ਉਰਦੂ ਲਿਖੀ ਆ।
ਇਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਕੱਲਾ ਰੇਟ ਰੇਟ ਹੀ ਸਮਝ ਆਉਂਦਾ ਸਾਨੂੰ ਵੀ ਆਹ ਰੇਟ ਆ ਇੰਨੇ ਦਾ। ਆਹ ਥੱਲੇ ਚਾਹ ਦੀ ਪਿਆਲੀ ਛਾਪੀ ਹੈ, ਜਾਂ ਇਹ ਪਤਾ ਲੱਗਦਾ ਵੀ ਚਾਹ ਲਿਖੀ ਅੱਸੀ ਰੁਪਈਆਂ ਦੀ ਦੇ ਦਿੰਦੇ ਆ। ਆਹ ਬੀ ਬੀ ਕਿਊ ਲਿਖਤਾ, ਇਹ ਪਤਾ ਵੀ ਬਾਰਬੀਕਿਊ ਆ। ਹਾਂ, ਤੇ ਬਾਕੀ ਨਹੀਂ ਕੁਛ ਪੱਲੇ ਪੈ ਰਿਹਾ। ਬਸ ਇਹ ਕਹਿ ਸਕਦੇ ਵੀ ਆ ਸਤਾਰਾਂ ਸੌ ਪੰਜਾਹ ਵਾਲੀ ਚੀਜ਼ ਲਿਆ ਦੇ ਜਾਂ ਅਠਾਰਾਂ ਸੌ ਵਾਲੀ ਚੀਜ਼ ਲਿਆ ਦੇ, ਤੇਤੀ ਸੌ ਪੰਜਾਹ ਵਾਲੀ, ਉਹ ਤੇ ਵੀ ਨਹੀਂ ਕੁਛ ਪੱਲੇ ਪੈਂਦਾ।
ਇਹ ਚ ਵੱਧ ਹੋਊਗਾ ਕੁਛ ਖਾਣ। ਉਹ ਦੇਖੋ, ਉਹ ਛਾਪ ਰੱਖੇ ਮੁਰਗੇ ਮੁਰਗੀਆਂ ਦੇ। ਬਰਗਰ ਵੀ।
ਲੈ ਵੀ ਆ ਗਏ ਸਾਡੇ ਖਾਣੇ ਪੀਣੇ। ਇਹ ਤੁਹਾਨੂੰ ਪਤਾ ਹੀ ਹੈ ਵੀ ਲਹਿੰਦੇ ਪੰਜਾਬ 'ਚ ਖਾਣੇ ਖੁੱਲ੍ਹੇ ਮਿਲਦੇ ਆ, ਤੇ ਜਦੋਂ ਆ ਜਾਂਦਾ ਤੇ ਫਿਰ ਬੱਠਲਾਂ 'ਚ ਪਹੁੰਚਦਾ ਹੈਗਾ। ਆਏ ਹਾਏ, ਇਹ ਬੱਠਲਾਂ 'ਚ ਇਹ ਬੱਕਰਾ ਹੋਣਾ ਜੀ ਜਾਂ ਚਿਕਨ, ਮਟਨ, ਨਾਨ ਵੈਜ ਤੁਹਾਨੂੰ ਪਤਾ ਜ਼ਿਆਦਾ ਮਿਲਦਾ ਹੈ। ਪ੍ਰਸ਼ਾਦੇ ਇੱਧਰ ਦਾਲ ਵੀ ਆਈ ਹੈ, ਵੈਜੀਟੇਰੀਅਨ ਵੀ ਆਉਂਦਾ, ਨਾਨ ਵੈਜੀਟੇਰੀਅਨ ਵੀ। ਆਹ ਬੱਠਲੀਆਂ ਦਿੰਦੇ ਹੁੰਦੇ ਨੇ, ਇਹਦੇ 'ਚ ਖਾ ਇਹਦੇ 'ਚ ਖਾਧਾ ਜਾਂਦਾ, ਬਾਟੇ ਬੋਲਦੇ ਇਹਨਾਂ ਨੂੰ, ਬਾਟੇ। ਤੇ ਆਏ ਹਾਏ ਹਾਏ ਹਾਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸਾਮੀ ਦਿਲ ਖੁਸ਼ ਹੋ ਗਿਆ?
ਹਾਂਜੀ, ਦਿਲ ਖੁਸ਼ ਹੋ ਗਿਆ ਜੀ, ਬਹੁਤ ਖੁਸ਼ ਹੋਇਆ ਜੀ।
ਆਏ ਹਾਏ, ਚੱਕ ਦੋ ਫਟੇ।
ਦਿਲ ਮਨੋਂ ਬਾਗੋ ਬਾਗ ਹੋ ਗਿਆ।
ਲੈ ਵੀ ਕਰੀਏ ਸ਼ੁਰੂ।
ਹੁਣ ਆਪਾਂ ਰੋਟੀ ਪਾਣੀ ਖਾ ਲਈਏ, ਇੱਕ ਵਾਰੀ ਵੀਰਾਂ ਤੋਂ ਲੈਂਦੇ ਆ ਇਜਾਜ਼ਤ।
ਲਓ ਜੀ, ਇੱਕ ਵਾਰ ਫੇਰ ਨਿਕਲੇ ਸਫ਼ਰ ਤੇ, ਸ਼ਾਮ ਹੋ ਗਈ ਤੇ ਬਹਾਵਲਪੁਰ ਪਹੁੰਚਦਿਆਂ ਰਾਤ ਹੋ ਜਾਣੀ ਹੈ। ਤੇ ਤਿੰਨ ਚਾਰ ਦਿਨ ਦੇ ਨਿਕਲੇ ਹੋਏ ਆ ਤੇ ਫਾਈਨਲੀ ਅੱਜ ਬਹਾਵਲਪੁਰ ਪਹੁੰਚਾਂਗੇ ਜੀ ਅਸੀਂ। ਸਫ਼ਰ ਬਹੁਤ ਲੰਬਾ ਹੈ ਬਹਾਵਲਪੁਰ ਦਾ, ਤੇ ਬੱਸ ਰਹਿ ਗਿਆ ਸਾਨੂੰ ਪੱਚੀ ਤੀਹ ਕਿਲੋਮੀਟਰ ਲਗਭਗ।